ਵਿਆਹ ਨੂੰ ਹਾਲੇ ਚੌਥਾ ਮਹੀਨਾ ਲੱਗਿਆ ਸੀ, ਕੁੜੀ ਬਾਹਰ ਚਲੀ ਗਈ ਸੀ ਅਤੇ ਕੁੜੀ ਦਾ ਹੁਣ ਫੋਨ ਆਂਦਾ ਹੈ ਅਤੇ ਸਾਫ਼-ਸਾਫ਼ ਮੁੱਕਰ ਜਾਂਦੀ ਹੈ ਵੀ ਮੈਂ ਤੇਰੇ ਪੈਸੇ ਖਾ ਚੁੱਕੀ ਹਾਂ, ਹੁਣ ਮੈਂ ਇੱਥੇ ਕੈਨੇਡਾ ਸੈਟਲ ਹਾਂ, ਮੈਨੂੰ ਤੇਰੀ ਕੋਈ ਲੋੜ ਨਹੀਂ ਹੈ, ਜਾਂ ਜੋ ਹੁੰਦਾ ਹੈ ਕਰ ਲੈ। ਉਸ ਤੋਂ ਬਾਅਦ ਮੁੰਡੇ ਨੇ ਅੱਕ ਦੇ ਨੇ ਕਰ ਦਿੱਤਾ ਅਜਿਹਾ ਕੰਮ, ਚੁਕਾ ਦਿੱਤੀਆਂ ਆਪਣੇ ਸਹੁਰਿਆਂ ਦੀਆਂ ਪੂੰਛਾਂ ਅਤੇ ਬਾਅਦ ਦੇ ਵਿੱਚ ਮਿੰਨਤਾਂ ਤਰਲੇ ਕੱਢਦੇ ਫਿਰੇ ਕੁੜੀ। ਆਓ ਜੀ ਜਾਣਦੇ ਹਾਂ ਆਪਾਂ ਇਸ ਅਨੋਖੀ ਕਹਾਣੀ ਨੂੰ, ਕਿਉਂਕਿ ਉਹ ਕਹਾਣੀਆਂ ਤਾਂ ਤੁਸੀਂ ਬਹੁਤ ਸੁਣੀਆਂ ਹੋਣੀਆਂ ਜਿਸ ਦੇ ਵਿੱਚ ਕੁੜੀ ਬਾਹਰ ਭੱਜ ਜਾਂਦੀ ਹੈ ਅਤੇ ਮੁੰਡਾ ਜਿਹੜਾ ਹੈ ਵਿਚਾਰਾ ਪਿੱਛੋਂ ਤੜਫਦਾ ਰਹਿੰਦਾ ਹੈ ਅਤੇ ਬਾਅਦ ਦੇ ਵਿੱਚ ਕੁੜੀ ਦੀਆਂ ਮਿੰਨਤਾਂ ਕੱਢਦੇ ਰਹਿੰਦੇ ਹਨ। ਕਈ ਮੁੰਡੇ ਆਤਮ ਹੱਤਿਆ ਤੱਕ ਚਲੇ ਜਾਂਦੇ ਹਨ ਅਤੇ ਕਈ ਜਿਹੜੇ ਮੁੰਡੇ ਹਨ ਉਹ ਨਸ਼ਿਆਂ ਪੱਤਿਆਂ ਤੇ ਲੱਗ ਜਾਂਦੇ ਹਨ, ਸਾਰੀ ਸਾਰੀ ਉਮਰ ਬਰਬਾਦ ਹੋ ਜਾਂਦੀ ਹੈ, ਕਿਉਂਕਿ ਐਡੀ ਵੱਡੀ ਰਕਮ ਕੋਈ ਵੱਡੇ ਤਕੜੇ ਘਰ ਦਾ ਮੁੰਡਾ ਤਾਂ ਲਾਂਦਾ ਨਹੀਂ ਹੈ। ਆਪਣੇ ਵਰਗੇ ਦੋ ਚਾਰ ਕਿੱਲਿਆਂ ਵਾਲੇ ਮੁੰਡੇ ਜੋ ਕਿ ਵਿਚਾਰੇ ਬਾਹਰ ਜਾਣ ਦਾ ਸੁਪਨਾ ਦੇਖਦੇ ਹੈ, ਉਹ ਅਜਿਹੀਆਂ ਕੁੜੀਆਂ ਨਾਲ ਵਿਆਹ ਕਰਾ ਲੈਂਦੇ ਹੈ ਅਤੇ ਬਾਅਦ ਦੇ ਵਿੱਚ ਉਹਨਾਂ ਨਾਲ ਇਹ ਕੰਮ ਹੋ ਜਾਂਦਾ ਹੈ। ਲੇਕਿਨ ਜੋ ਕਹਾਣੀ ਤੁਹਾਨੂੰ ਅੱਜ ਸੁਣਾਉਣ ਲੱਗੇ ਹਾਂ, ਕਿਵੇਂ ਲਏ ਮੁੰਡੇ ਨੇ ਆਪਣੇ ਪੈਸੇ ਵਾਪਸ ਅਤੇ ਬਾਅਦ ਦੇ ਵਿੱਚ ਕੁੜੀ ਵਾਲਿਆਂ ਨਾਲ ਜੋ ਕੀਤਾ ਨਾ, ਉਹ ਸੁਣ ਬਿਲਕੁਲ ਤੁਸੀਂ ਵੀ ਰਹਿ ਜਾਓਗੇ ਹੱਕੇ ਬੱਕੇ। ਦੇਖਦੇ ਰਹੋ ਜੀ ਸਾਡਾ ਚੈਨਲ Puchda Punjab, video ਦੇ ਅੰਤ ਤੱਕ ਬਣੇ ਰਹੋ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ ਸ਼ੁਰੂ ਕਰਦੇ ਹਾਂ ਬਿਨਾਂ ਦੇਰ ਕੀਤਿਆਂ ਅੱਜ ਦੀ ਇਹ ਖਾਸ video. ਦਰਅਸਲ ਇੱਕ ਮੁੰਡਾ ਹੈ ਜੀ ਰਣਜੀਤ, ਜਿਹੜਾ ਕਿ ਬਚਪਨ ਤੋਂ ਹੀ ਥੋੜਾ ਗੁੱਸੈਲ ਹੁੰਦਾ ਹੈ, ਬਦਮਾਸ਼ ਕਿਸਮ ਦਾ ਹੁੰਦਾ ਹੈ। ਦਸਵੀਂ ਦੇ ਵਿੱਚ ਪਹਿਲਾ ਕੰਮ ਜਿਹੜਾ ਹੈ ਉਸਨੇ ਸ਼ੈਤਾਨੀ ਦਾ ਕੀਤਾ ਅਤੇ ਆਪਣੇ ਪ੍ਰਿੰਸੀਪਲ ਦੇ ਇੱਕ ਲਫੇੜਾ ਜੜ ਦਿੱਤਾ। ਉਸ ਤੋਂ ਬਾਅਦ ਉਸ ਨੂੰ ਸਕੂਲ ਤੋਂ ਬਾਹਰ ਕੱਢ ਦਿੱਤਾ। ਲੇਕਿਨ ਕਿਸੇ ਤਰੀਕਿਆਂ, ਕਿਉਂਕਿ ਉਸ ਦੇ ਪਿਤਾ ਦੀ ਜਾਣ ਪਛਾਣ ਕਾਫੀ ਸੀ, ਤਾਂ ਦੂਜੇ ਸਕੂਲ ਦੇ ਵਿੱਚ ਪੈਸੇ ਵਗੈਰਾ ਦੇ ਕੇ ਐਡਮਿਸ਼ਨ ਹੋ ਜਾਂਦਾ ਹੈ ਅਤੇ ਹੌਲੀ ਹੌਲੀ ਉਹ ਥੋੜਾ ਸੁਧਰਨ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਕਿਉਂਕਿ ਗੁੱਸਾ ਤਾਂ ਉਸਦੇ ਖੂਨ ਦੇ ਵਿੱਚ ਸੀ, ਤਾਂ ਕਰਕੇ ਗ੍ਰੈਜੂਏਸ਼ਨ ਦੇ ਵਿੱਚ ਉਹ ਪ੍ਰਧਾਨਗੀ ਦੀ ਚੋਣਾਂ ਲੜਦਾ ਹੈ ਅਤੇ ਕਈ ਮਾੜੇ ਕੰਮ ਜਿਹੜੇ ਹੈ ਕਾਲਜ ਦੇ ਵਿੱਚ ਕਰਦਾ ਹੈ, ਲੇਕਿਨ ਕਦੇ ਵੀ ਉਸਨੇ ਨਸ਼ੇ ਪੱਤੇ ਨੂੰ ਹੱਥ ਨਹੀਂ ਸੀ ਲਾਇਆ। ਜੋ ਵੀ ਮਾੜੇ ਕੰਮ ਕੀਤੇ ਸਾਰੇ ਕੀਤੇ, ਵੈਲਪੁਣਾ ਕੀਤਾ ਅਤੇ ਜਿਹੜਾ ਹੀ ਸਾਰਾ ਗੁੱਸਿਆਂ ਵਾਲਾ ਕੰਮ ਹੈ, ਗੁੰਡਿਆਂ ਵਾਲਾ ਕੰਮ ਹੈ, ਸਾਰਾ ਉਸਨੇ ਕੀਤਾ। ਲੇਕਿਨ ਅੱਜ ਤੱਕ ਉਸਦਾ ਨਸ਼ੇ ਵਾਲਾ ਰਿਕਾਰਡ ਸੀ। ਆਪਣੇ ਦੋਸਤਾਂ ਮਿੱਤਰਾਂ ਨੂੰ ਨਸ਼ੇ ਕਰਦਾ ਦੇਖਦਾ ਸੀ, ਉਹਨਾਂ ਦੇ ਨਾਲ ਬਹਿ ਜਾਂਦਾ ਸੀ, ਲੇਕਿਨ ਕਦੇ ਵੀ ਉਸਨੇ ਆਪ ਹੱਥ ਨਹੀਂ ਲਾਇਆ। ਐਸੇ ਤਰ੍ਹਾਂ ਜੀ ਪ੍ਰਧਾਨਗੀ ਦੀ ਚੋਣਾਂ ਜਿੱਤ ਜਾਂਦਾ ਹੈ ਅਤੇ ਚੰਗੇ ਉਸਦੇ ਇੱਧਰ ਉੱਧਰ ਲਿੰਕ ਬਣ ਜਾਂਦੇ ਹਨ, ਚੰਗਾ ਉਸਦਾ ਅੱਗੇ ਪਿੱਛੇ ਸਾਰਾ ਫਰੈਂਡ ਸਰਕਲ ਉਹੋ ਜਿਹਾ ਹੋ ਜਾਂਦਾ ਹੈ। ਥੋੜਾ ਸਮਾਂ ਆਉਂਦਾ ਹੈ ਕਿਉਂਕਿ ਗੁੰਡੇ ਦੀ ਪ੍ਰਵਰਤੀ ਉਸਦੇ ਅੰਦਰ ਆ ਚੁੱਕੀ ਸੀ, ਹੁਣ ਉਸਨੂੰ ਜੇਲ੍ਹ ਵੀ ਕੱਟਣੀ ਪੈ ਜਾਂਦੀ ਹੈ। ਤਿੰਨ ਸਾਲ ਉਹ ਜੇਲ੍ਹ ਕੱਟਦਾ ਹੈ ਅਤੇ ਤਿੰਨ ਸਾਲ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਤੁਸੀਂ ਜਾਣਦੇ ਹੋ ਕਿ ਜਿਵੇਂ ਬੰਦਾ ਜੇਲ੍ਹ ਤੋਂ ਬਾਹਰ ਆਂਦਾ ਹੈ ਤਾਂ ਸਾਰਾ ਕੁਝ ਬੜਾ ਵਧੀਆ ਵਧੀਆ, ਚੰਗਾ ਚੰਗਾ, ਸੋਹਣਾ ਸੋਹਣਾ ਲੱਗਣ ਲੱਗ ਜਾਂਦਾ ਹੈ। ਥੋੜਾ ਸਮਾਂ ਬੀਤਦਾ ਹੈ ਅਤੇ ਜੇਲ੍ਹ ਤੋਂ ਬਾਹਰ ਆ ਕੇ ਉਹ ਬਿਲਕੁਲ ਸੁਧਰਨ ਦੀ ਸਹੁੰ ਖਾ ਲੈਂਦਾ ਹੈ ਅਤੇ ਸੋਚਦਾ ਹੈ ਵੀ ਚਲੋ ਜੋ ਵੀ ਮਾੜੇ ਕੰਮ ਸੀ ਆਪਾਂ ਕਰ ਲਏ, ਅੱਜ ਤੋਂ ਬਾਅਦ ਮਾੜੇ ਕੰਮਾਂ ਨੂੰ ਹੱਥ ਨਹੀਂ ਲਗਾਉਣਾ ਅਤੇ ਜੋ ਵੀ ਹੋਏ ਮੈਂ ਅੱਜ ਤੋਂ ਬਾਅਦ ਕੋਈ ਵੀ ਮਾੜਾ ਕੰਮ ਨਹੀਂ ਕਰਨਾ। ਚਲੋ ਜੀ, ਇਸ ਤਰ੍ਹਾਂ ਦੀ ਸਹੁੰ ਤਾਂ ਖਾ ਲਈ, ਲੇਕਿਨ ਹੁਣ ਯਾਰ ਦੋਸਤ ਉਸ ਤਰ੍ਹਾਂ ਦੇ ਬਣ ਗਏ ਸਨ ਅਤੇ ਖੂਨ ਦੇ ਵਿੱਚ ਵੀ ਗੁੱਸਾ ਸੀ, ਤਾਂ ਉਸ ਤੋਂ ਰਿਹਾ ਨਹੀਂ ਜਾਂਦਾ, ਲੇਕਿਨ ਫਿਰ ਵੀ ਵਿਚਾਰਾ ਆਪਣੇ ਆਪ ਨੂੰ ਕੰਟਰੋਲ ਰੱਖਦਾ ਹੈ। ਥੋੜੇ ਸਮੇਂ ਬਾਅਦ ਉਸ ਦਾ ਇੱਕ ਵਿਆਹ ਦੇ ਵਿੱਚ ਇੱਕ ਕੁੜੀ ਨਾਲ ਉਸ ਦੀ ਗੱਲਬਾਤ ਹੋ ਜਾਂਦੀ ਹੈ, ਕਿਉਂਕਿ ਰਣਜੀਤ ਦੇਖਣ ਦੇ ਵਿੱਚ ਕਾਫੀ ਸੋਹਣਾ ਸੀ, ਚੰਗਾ ਹੱਟਾ ਕੱਟਾ ਗੱਭਰੂ ਨੌਜਵਾਨ, ਜਿਹੜੀ ਕਿ ਹਰੇਕ ਕੁੜੀ ਉਸ ਤੇ ਡਿੱਗਣ ਨੂੰ ਤਿਆਰ ਸੀ, ਲੇਕਿਨ ਉਸ ਨੂੰ ਕਾਫੀ ਕੁੜੀ ਉਹ ਪਸੰਦ ਆ ਜਾਂਦੀ ਹੈ, ਗੱਲਬਾਤ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਨੰਬਰ ਐਕਸਚੇਂਜ ਹੋ ਜਾਂਦੇ ਹਨ, ਘਰੇ ਆ ਕੇ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਂਦੇ ਹਨ। ਚਲੋ ਜੀ, ਸਮਾਂ ਬੀਤਦਾ ਹੈ, ਵਾਹਵਾ ਟਾਈਮ ਤੱਕ ਉਹਨਾਂ ਦੀ ਗੱਲਬਾਤ ਹੁੰਦੀ ਹੈ, ਛੇ ਮਹੀਨੇ ਬੀਤਦੇ ਹਨ, ਸਾਲ ਬੀਤ ਜਾਂਦੇ ਹਨ। ਹੁਣ ਗੱਲ ਵਿਆਹ ਤੱਕ ਤਾਂ ਪਹੁੰਚ ਹੀ ਚੁੱਕੀ ਸੀ। ਕੁੜੀ ਕਹਿੰਦੀ ਜੀ ਮੈਨੂੰ ਤੇਰੇ ਨਾਲ ਬਹੁਤ ਜ਼ਿਆਦਾ ਮੁਹੱਬਤ ਹੈ, ਲੇਕਿਨ ਮੁੰਡਾ ਕਹਿੰਦਾ ਜੀ ਮੈਂ ਤਾਂ ਵੈਲੀ ਹਾਂ, ਮੈਂ ਵੈਲਪੁਣਾ ਰੱਖਦਾ ਹਾਂ, ਮੇਰਾ ਅੱਜ ਤੱਕ ਰਿਕਾਰਡ ਰਿਹਾ ਹੈ, ਮੈਂ ਤਾਂ ਕਿਸੇ ਵੇਲੇ ਵੀ ਜੇਲ੍ਹ ਵਿੱਚ ਜਾ ਸਕਦਾ ਹਾਂ, ਕਿਸੇ ਦਾ ਵੀ ਅੱਜ ਸਿਰ ਪਾੜ ਦਿਆਂ, ਕੋਈ ਮੈਨੂੰ ਕੱਲ੍ਹ ਗੋਲੀ ਮਾਰ ਦੇ, ਮੈਂ ਤਾਂ ਵੈਲੀ ਹਾਂ ਅਤੇ ਇਹ ਕੰਮ ਮੇਰੇ ਜੱਚਦੇ ਹਨ। ਕੁੜੀ ਅੱਗੋਂ ਭਾਵੁਕ ਹੋ ਕੇ ਕਹਿੰਦੀ ਹੈ ਨਹੀਂ, ਮੈਨੂੰ ਜੋ ਵੀ ਹੋਵੇ ਤੇਰੇ ਨਾਲ ਵਿਆਹ ਕਰਾਉਣਾ ਹੈ। ਮੁੰਡਾ ਵਾਰ-ਵਾਰ ਸਮਝਾਉਂਦਾ ਹੈ ਵੀ ਤੂੰ ਕਿਸੇ ਸਾਊ ਮੁੰਡੇ ਨਾਲ ਵਿਆਹ ਕਰਾ ਲੈ, ਮੇਰੇ 'ਚ ਕੀ ਰੱਖਿਆ ਹੈ, ਮੈਂ ਤਾਂ ਚਲੋ ਜੋ ਵੀ ਹੈ ਆਪਣਾ ਮਨ ਸਮਝਾ ਲਾਂਗਾ। ਲੇਕਿਨ ਕੁੜੀ ਜਿਹੜੀ ਹੈ ਡੁੱਲ ਜਾਂਦੀ ਹੈ ਅਤੇ ਵਾਰ-ਵਾਰ ਵਿਆਹ ਦੀਆਂ ਗੱਲਾਂ ਕਰਨ ਲੱਗ ਪੈਂਦੀ ਹੈ। ਚਲੋ ਜੀ, ਸਮਾਂ ਬੀਤਦਾ ਹੈ, ਕਿਉਂਕਿ ਵਿਆਹ ਤਾਂ ਕਿਸੇ ਨਾਲ ਕਰਾਉਣਾ ਸੀ। ਰਣਜੀਤ ਸੋਚਦਾ ਹੈ ਵੀ ਜੇਕਰ ਕੁੜੀ ਆਪਾਂ ਨੂੰ ਪਸੰਦ ਲੱਗ ਕਰਦੀ ਹੈ, ਆਪਾਂ ਨੂੰ ਵੀ ਕੁੜੀ ਪਸੰਦ ਹੈ ਤਾਂ ਕੀ ਦਿੱਕਤ ਹੈ। ਆਪਣੇ ਘਰਦਿਆਂ ਨਾਲ ਗੱਲਬਾਤ ਕਰਦਾ ਹੈ, ਕੁੜੀ ਦੇ ਘਰਦਿਆਂ ਨਾਲ ਕੁੜੀ ਗੱਲਬਾਤ ਕਰਦੀ ਹੈ। ਚਲੋ ਜੀ, ਦੋਹਾਂ ਦਾ ਵਿਆਹ ਜਿਹੜਾ ਹੈ ਪੱਕਾ ਹੋ ਜਾਂਦਾ ਹੈ। ਵਿਆਹ ਨੂੰ ਹਾਲੇ ਇੱਕ ਮਹੀਨਾ ਹੋ ਜਾਂਦਾ ਹੈ। ਕੁੜੀ ਜਿਹੜੀ ਹੈ ਉਹ ਬੜੇ ਸੋਹਣੇ ਤਰੀਕੇ ਨਾਲ ਸਹੁਰੇ ਪਰਿਵਾਰ ਦੇ ਵਿੱਚ ਰਹਿੰਦੀ ਹੈ, ਚੰਗਾ ਉਹਨਾਂ ਦੇ ਵਿੱਚ ਘੁਲ ਮਿਲ ਜਾਂਦੀ ਹੈ ਅਤੇ ਕਿਉਂਕਿ ਲਵ ਮੈਰਿਜ ਸੀ ਤਾਂ ਕਰਕੇ ਉਸ ਨੂੰ ਕੋਈ ਵੀ ਦਿੱਕਤ ਸਹੁਰੇ ਪਰਿਵਾਰ ਦੇ ਵਿੱਚ ਨਹੀਂ ਆਉਂਦੀ ਅਤੇ ਵਧੀਆ ਤਰੀਕੇ ਨਾਲ ਉੱਥੇ ਦੋਹਾਂ ਦੀ ਜ਼ਿੰਦਗੀ ਬੀਤਣ ਲੱਗ ਪੈਂਦੀ ਹੈ। ਲੇਕਿਨ ਕਿਉਂਕਿ ਕੁੜੀ ਨੇ ਆਈਲੈਟਸ ਪਹਿਲਾਂ ਦੀ ਕਰ ਰੱਖੀ ਸੀ ਤਾਂ ਕਰਕੇ ਹੁਣ ਉਹ ਮੁੰਡੇ ਨੂੰ ਕਹਿੰਦੀ ਹੈ ਕਿ ਦੇਖ, ਮੈਂ ਤਾਂ ਆਈਲੈਟਸ ਕਰ ਰੱਖੀ ਹੈ, ਮੈਂ ਬਾਹਰ ਜਾਣਾ ਚਾਹੁੰਦੀ ਹਾਂ, ਕਿਉਂ ਨਾ ਆਪਾਂ ਦੋਹੇ ਬਾਹਰ ਚਲੀਏ, ਪਹਿਲਾਂ ਮੈਂ ਚਲੀ ਜਾਂਗੀ, ਬਾਅਦ ਦੇ ਵਿੱਚ ਮੈਂ ਤੈਨੂੰ ਬੁਲਾ ਲਾਂਗੀ ਅਤੇ ਆਪਾਂ ਬਾਹਰ ਵਧੀਆ ਸੈਟਲ ਹੋ ਜਾਵਾਂਗੇ। ਇੱਥੇ ਕੀ ਰੱਖਿਆ ਹੈ, ਪੰਜਾਬ ਦੇ ਵਿੱਚ ਤਾਂ ਨਸ਼ਾਖੋਰੀ ਅਤੇ ਬੇਰੁਜ਼ਗਾਰੀ ਹੈ, ਇੱਥੇ ਰਹਿਣ ਦੇ, ਆਪਾਂ ਬਾਹਰ ਚੱਲਾਂਗੇ, ਵਧੀਆ ਆਪਣੀ ਇੱਥੇ ਕੋਠੀ ਹੋਵੇਗੀ, ਚੰਗੇ ਸੁਪਨਿਆਂ ਦੇ ਮਹਿਲ ਦਿਖਾਉਂਦੀ ਹੈ। ਚਲੋ ਜੀ, ਰਣਜੀਤ ਵਿਚਾਰਾ ਕਹਿੰਦਾ ਹੈ ਜੇਕਰ ਇਹ ਗੱਲ ਹੈ ਤਾਂ ਕੋਈ ਗੱਲ ਨਹੀਂ, ਜੇਕਰ ਤੂੰ ਬਾਹਰ ਜਾਣਾ ਚਾਹੁੰਦੀ ਹੈ ਤਾਂ ਮੈਂ ਤੇਰੇ ਤੇ ਜਿੰਨਾ ਖਰਚਾ ਹੋ ਸਕੇਗਾ ਆਪਾਂ ਕਰਾਂਗੇ, ਆਪਣੀ ਤਾਂ ਹੁਣ ਇੱਕੋ ਹੀ ਗੱਲ ਹੈ, ਤੂੰ ਵੀ ਤਾਂ ਮੇਰਾ ਪਰਿਵਾਰ ਹੈ, ਜੇਕਰ ਤੂੰ ਕਹਿੰਦੀ ਹੈ ਤਾਂ ਮੈਂ ਤੇਰੇ ਤੇ ਵਿਸ਼ਵਾਸ ਹੈ, ਤੂੰ ਬਾਹਰ ਚਲੀ ਜਾ ਅਤੇ ਬਾਅਦ ਦੇ ਵਿੱਚ ਜਿਵੇਂ ਵੀ ਹੈ ਤੂੰ ਮੈਨੂੰ ਬੁਲਾ ਲਈ, ਮੈਨੂੰ ਕੀ ਹਰਜ ਹੈ, ਮੈਂ ਤੇਰੇ ਨਾਲ ਬਾਹਰ ਜਾਣ ਪਿੱਛੇ ਵਿਆਹ ਤਾਂ ਕਰਾਇਆ ਨਹੀਂ, ਲੇਕਿਨ ਜਿਵੇਂ ਤੇਰੀ ਇੱਛਾ ਹੈ ਉਵੇਂ ਤੂੰ ਕਰ ਸਕਦੀ ਹੈ, ਮੈਨੂੰ ਤੇਰੀ ਕੋਈ ਮਨਾਹੀ ਨਹੀਂ। ਚਲੋ ਜੀ, ਇਸ ਤਰ੍ਹਾਂ ਸਮਾਂ ਬੀਤਦਾ ਹੈ।
ਕੁੜੀ ਵੀ ਖੁਸ਼ ਹੋ ਜਾਂਦੀ ਹੈ ਵੀ ਬੜੀ ਜਲਦੀ ਰਣਜੀਤ ਮੰਨ ਗਿਆ ਹੈ, ਉਸ ਨੂੰ ਰਣਜੀਤ ਨਾਲ ਪਿਆਰ ਹੋ ਗਿਆ ਸੀ। ਨਹੀਂ, ਕੁੜੀ ਵੀ ਖੁਸ਼ ਹੋ ਜਾਂਦੀ ਹੈ ਕਿਉਂਕਿ ਰਣਜੀਤ ਜਿਹੜਾ ਹੈ ਬੜੀ ਜਲਦੀ ਮੰਨ ਗਿਆ ਸੀ। ਹੁਣ ਜੀ ਪਾਸਪੋਰਟ ਲਈ ਅਪਲਾਈ ਕਰਦੇ ਹੈ, ਦੋਹਾਂ ਦੇ ਪਾਸਪੋਰਟ ਇਕੱਠੇ ਆ ਜਾਂਦੇ ਹਨ, ਕਿਉਂਕਿ ਰਣਜੀਤ ਨੂੰ ਪੂਰਾ ਵਿਸ਼ਵਾਸ ਸੀ ਅਤੇ ਉਹ ਸੋਚਦਾ ਸੀ ਵੀ ਇਸਨੇ ਬਾਹਰ ਜਾ ਕੇ ਸਾਲ ਦੋ ਸਾਲਾਂ ਵਿੱਚ ਮੈਨੂੰ ਬੁਲਾ ਹੀ ਲੈਣਾ ਹੈ, ਕਿਉਂ ਨਾ ਪਾਸਪੋਰਟ ਆਪਾਂ ਇਕੱਠੇ ਬਣਵਾ ਲਈਏ। ਪਾਸਪੋਰਟ ਦੋਹਾਂ ਦੇ ਇਕੱਠੇ ਆ ਜਾਂਦੇ ਹਨ, ਵੀਜ਼ੇ ਲਈ ਅਪਲਾਈ ਕਰਦੇ ਹਨ। ਥੋੜੇ ਸਮੇਂ ਬਾਅਦ ਕੁੜੀ ਦਾ ਕਿਸੇ ਤਰੀਕੇ ਨਾਲ ਪੱਚੀ ਛੱਬੀ ਲੱਖ ਰੁਪਇਆ ਲੱਗ ਕੇ ਵੀਜ਼ਾ ਆ ਜਾਂਦਾ ਹੈ। ਪੱਚੀ ਛੱਬੀ ਲੱਖ 'ਚ ਗੱਲ ਤੈਅ ਹੋ ਜਾਂਦੀ ਹੈ, ਕੁੜੀ ਬਾਹਰ ਚਲੀ ਜਾਂਦੀ ਹੈ। ਚਲੋ ਜੀ, ਪੱਚੀ ਛੱਬੀ ਲੱਖ ਜਿਹੜਾ ਸੀ ਉਹ ਉਸ ਮੁੰਡੇ ਦਾ ਚਲਾ ਜਾਂਦਾ ਹੈ। ਬਾਹਰ ਜਾਣ ਤੋਂ ਬਾਅਦ ਸਾਰਾ ਕੁਝ ਬਦਲ ਜਾਂਦਾ ਹੈ। ਮੁੰਡੇ ਦੇ ਦੋਸਤ ਉਸ ਨੂੰ ਚਿਹੜਾ ਕਰਦੇ ਸਨ ਵੀ ਦੇਖਦੇ ਹਾਂ ਭਾਬੀ ਕਿੰਨੇ ਸਮੇਂ 'ਚ ਬਦਲੇਗੀ, ਕਿਉਂਕਿ ਆਪਣੇ ਆਸ ਪੜੋਸ ਦੇ ਵਿੱਚ ਇਹੋ ਜਿਹੀਆਂ ਬਹੁਤ ਘਟਨਾਵਾਂ ਹਨ, ਕੁੜੀਆਂ ਕੋਈ ਕੋਈ ਬਾਹਰ ਜਾ ਕੇ ਚੱਜ ਦੀ ਨਿਕਲਦੀ ਹੈ, ਨਹੀਂ ਤਾਂ ਸਾਰੀਆਂ ਜਿਹੜੀਆਂ ਹਨ ਉਹ ਪਲਟ ਹੀ ਜਾਂਦੀਆਂ ਹਨ। ਬਹੁਤ ਘੱਟ ਜਿਹੜੇ ਹੈ ਇਹ ਕੇਸ ਸਾਹਮਣੇ ਆਉਂਦੇ ਹੈ। ਤਾਂ ਸਾਰੇ ਮੁੰਡੇ ਚਿਹੜਾ ਕਰਦੇ ਹਨ, ਲੇਕਿਨ ਰਣਜੀਤ ਨੂੰ ਆਪਣੀ ਪਤਨੀ ਤੇ ਭਰੋਸਾ ਸੀ ਕਿਉਂਕਿ ਲਵ ਮੈਰਿਜ ਸੀ ਅਤੇ ਉਸਨੇ ਕਦੇ ਵੀ ਆਈਲੈਟਸ ਕਰਕੇ ਜਾਂ ਫਿਰ ਬਾਹਰ ਜਾਣ ਦੇ ਲਾਲਚ ਦੇ ਵਿੱਚ ਵਿਆਹ ਨਹੀਂ ਕਰਵਾਇਆ ਸੀ। ਉਹ ਤਾਂ ਕੁੜੀ ਦੀ ਆਪਦੀ ਦਿਲੋਂ ਇੱਛਾ ਸੀ ਵੀ ਮੈਂ ਵਿਆਹ ਕਰਾਉਣਾ ਹੈ ਅਤੇ ਚਲੋ ਬਾਹਰ ਚਲੀ ਜਾਵਾਂਗੀ ਅਤੇ ਉੱਥੇ ਜਾ ਕੇ ਮੈਂ ਤੈਨੂੰ ਬੁਲਾ ਲਾਂਗੀ। ਇਸ ਤਰ੍ਹਾਂ ਜੀ ਚਲੋ ਦਿਨ ਬੀਤਦੇ ਹਨ। ਰਣਜੀਤ ਜਿਹੜਾ ਹੈ ਰਾਤ ਨੂੰ ਵੀਡੀਓ ਕਾਲ ਲਗਾਉਂਦਾ ਹੈ, ਸਾਰੀ ਸਾਰੀ ਰਾਤ ਦੋਹੇ ਗੱਲਾਂ ਕਰਦੇ ਹਨ ਅਤੇ ਵਧੀਆ ਦੋਹਾਂ ਦੇ ਦਿਨ ਬੀਤਣੇ ਸ਼ੁਰੂ ਹੋ ਜਾਂਦੇ ਹਨ। ਕੁੜੀ ਉੱਥੇ ਵਧੀਆ ਕੰਮਕਾਰ ਲੱਭ ਲੈਂਦੀ ਹੈ ਅਤੇ ਚੰਗਾ ਉੱਥੇ ਜੋ ਵੀ ਉਸ ਨੂੰ ਜੋਬ ਮਿਲਦੀ ਹੈ ਉਹ ਕਰਨ ਲੱਗ ਪੈਂਦੀ ਹੈ, ਕਿਉਂਕਿ ਜੋਬ ਦੀ ਥਕਾਵਟ ਹੋ ਗਈ ਸੀ ਅਤੇ ਹੁਣ ਹੌਲੀ ਹੌਲੀ ਉਸ ਦੀ ਵੀਡੀਓ ਕਾਲ ਜਿਹੜੀ ਹੈ ਉਹ ਘੱਟ ਹੋ ਜਾਂਦੀ ਹੈ। ਵੀਡੀਓ ਕਾਲ ਘੱਟ ਹੋ ਗਈ ਤਾਂ ਰਣਜੀਤ ਸੋਚਦਾ ਹੈ ਕੋਈ ਗੱਲ ਨਹੀਂ, ਕੰਮਕਾਰਾਂ ਵਿੱਚ ਵਿਚਾਰੀ ਬਿਜੀ ਹੋਣੀ, ਉੱਥੇ ਹੁਣ ਕੰਮਕਾਰ ਲੱਭ ਗਿਆ ਹੈ। ਪਹਿਲਾਂ ਤਾਂ ਵਿਚਾਰੀ ਵਿਹਲੀ ਸੀ ਵੀ ਆਪਣੇ ਨਾਲ ਸਾਰੀ ਸਾਰੀ ਰਾਤ ਲੱਗੀ ਰਹਿੰਦੀ ਸੀ, ਵੀ ਜੇਕਰ ਹੁਣ ਆਪਣੇ ਨਾਲ ਗੱਲਾਂ ਮਾਰੇਗੀ ਤਾਂ ਸੋਵੇਗੀ ਕਦੋਂ, ਕੰਮ ਕਦੋਂ ਕਰੇਗੀ, ਉੱਥੇ ਜਾ ਕੇ ਕਾਲਜ ਦੀ ਫੀਸ ਵੀ ਤਾਂ ਭਰਨੀ ਹੈ ਅਤੇ ਆ ਮੇਰੇ ਜਾਣ ਦਾ ਪ੍ਰਬੰਧ ਵੀ ਕਰਨਾ ਹੈ। ਚਲੋ ਜੀ ਆਪਣਾ ਮਨ ਸਮਝਾ ਲੈਂਦਾ ਹੈ। ਲੇਕਿਨ ਰਣਜੀਤ ਵੀ ਕਾਫੀ ਭੋਲਾ ਨਹੀਂ ਸੀ, ਕਿਉਂਕਿ ਉਸਨੇ ਦੁਨੀਆ ਦੇਖੀ ਸੀ, ਕਾਲਜ ਦਾ ਪ੍ਰਧਾਨ ਰਿਹਾ ਸੀ ਅਤੇ ਵੈਲਪੁਣਾ ਉਸ ਦਾ ਕਰਕੇ ਛੱਡਿਆ ਹੋਇਆ ਸੀ, ਚੰਗੀ ਤਰ੍ਹਾਂ ਸਾਰੇ ਗੁਰ ਜਿਹੜੇ ਹੈ ਉਹ ਜਾਣਦਾ ਸੀ। ਚਲੋ ਜੀ ਐਸੇ ਤਰ੍ਹਾਂ ਦਿਨ ਬੀਤਦੇ ਸ਼ੁਰੂ ਹੋ ਜਾਂਦੇ ਹਨ। ਹੁਣ ਜਿਹੜੀ ਕੁੜੀ ਹੈ ਉਹ ਬਿਲਕੁਲ ਰਣਜੀਤ ਨਾਲ ਗੱਲ ਕਰਨਾ ਘੱਟ ਕਰ ਦਿੰਦੀ ਹੈ। ਹੌਲੀ ਹੌਲੀ ਬਿਲਕੁਲ ਰਣਜੀਤ ਨੂੰ ਵਿਚਾਰੇ ਨੂੰ ਇਕੱਲਾ ਐਵੇਂ ਛੱਡ ਦਿੰਦੀ ਹੈ ਅਤੇ ਉਸਦੇ ਫੋਨ ਜਿਹੜੇ ਚੱਕਣੇ ਬੰਦ ਕਰ ਦਿੰਦੀ ਹੈ। ਮੈਸੇਜ ਵੀ ਦੋ ਦੋ ਤਿੰਨ ਤਿੰਨ ਦਿਨ ਬਾਅਦ ਸੀਨ ਕਰਨੇ ਸ਼ੁਰੂ ਕਰ ਦਿੰਦੀ ਹੈ। ਰਣਜੀਤ ਨੂੰ ਹੁਣ ਗੱਲ ਸਮਝ 'ਚ ਆ ਜਾਂਦੀ ਹੈ ਵੀ ਇੱਥੇ ਭਾਈ ਜਿਹੜਾ ਦਾਲ ਹੈ ਉਹ ਕਾਲੀ ਹੈ ਅਤੇ ਹੁਣ ਮੈਨੂੰ ਕੁਝ ਕਰਨਾ ਪਵੇਗਾ। ਤਾਂ ਇੱਕ ਦਿਨ ਰਣਜੀਤ ਜਿਹੜਾ ਹੈ ਕੋਈ ਗੱਲ ਆਖ ਦਿੰਦਾ ਹੈ ਜਿਹੜੀ ਕਿ ਉਸ ਕੁੜੀ ਨੂੰ ਥੋੜ੍ਹੀ ਚੁੱਭ ਜਾਂਦੀ ਹੈ ਅਤੇ ਉਹ ਬਲੌਕ ਕਰ ਦਿੰਦੀ ਹੈ ਰਣਜੀਤ ਨੂੰ। ਹੁਣ ਰਣਜੀਤ ਜਿਹੜਾ ਸੋਚਦਾ ਹੈ ਮੈਂ ਤਾਂ ਕੋਈ ਐਡੀ ਵੱਡੀ ਗੱਲ ਨਹੀਂ ਕਹੀ, ਮੈਂ ਤਾਂ ਸਿਰਫ ਇੰਨਾ ਹੀ ਕਿਹਾ ਸੀ ਵੀ ਉੱਥੇ ਕੋਈ ਹੋਰ ਤਾਂ ਨਹੀਂ ਬਣਾ ਲਿਆ, ਮਜ਼ਾਕ ਕਰਦਾ ਸੀ, ਲੇਕਿਨ ਉਹਨੇ ਇਹ ਜਿਹਾ ਕੀ ਸੋਚ ਲਿਆ ਵੀ ਜਿਹੜਾ ਮੈਨੂੰ ਸਿੱਧਾ ਬਲੌਕ ਕਰ ਦਿੱਤਾ। ਲੇਕਿਨ ਹੁਣ ਰਣਜੀਤ ਨੂੰ ਥੋੜ੍ਹੀ ਥੋੜ੍ਹੀ ਗੱਲ ਸਮਝ ਆ ਗਈ ਸੀ। ਹੁਣ ਉਸਨੇ ਇੱਕ ਦੂਜਾ ਨੰਬਰ ਲਿਆ ਅਤੇ ਕੁੜੀ ਨੂੰ ਦੁਬਾਰਾ ਮੈਸੇਜ ਕਰਿਆ, ਫੋਨ ਕਰਿਆ, ਤੀਜਾ ਨੰਬਰ ਲਿਆ, ਮੈਸੇਜ ਕਰਿਆ, ਫੋਨ ਕਰਿਆ। ਹੁਣ ਕੁੜੀ ਵੀ ਅੱਕ ਚੁੱਕੀ ਸੀ ਅਤੇ ਰਣਜੀਤ ਵੀ ਹੁਣ ਅੱਕਦਾ ਨਜ਼ਰ ਆ ਰਿਹਾ ਸੀ ਵੀ ਆਹ ਕੀ ਗੱਲ ਬਣੀ, ਨਾ ਤਾਂ ਮੈਸੇਜ ਚੱਕਦੀ ਹੈ ਅਤੇ ਫੋਨ ਕਰਦੇ ਹਾਂ ਹੈਲੋ ਕਰਦੀ ਹੈ, ਆਵਾਜ਼ ਪਛਾਣ ਕੇ ਫਿਰ ਤੋਂ ਕੱਟ ਦਿੰਦੀ ਹੈ, ਬਲੌਕ ਲਿਸਟ 'ਚ ਪਾ ਦਿੰਦੀ ਹੈ। ਹੁਣ ਰਣਜੀਤ ਜਿਹੜਾ ਹੈ ਅੱਕ ਦਾ ਜਦੋਂ ਚੌਥੀ ਸਿਮ ਲੈ ਕੇ ਉਸ ਨੂੰ ਫੋਨ ਕਰਦਾ ਹੈ ਅਤੇ ਫੋਨ ਦੇ ਵਿੱਚ ਹੈਲੋ ਕਰਕੇ ਕੁੜੀ ਜਿਹੜੀ ਹੈ ਸਿੱਧੀ ਹੋ ਜਾਂਦੀ ਹੈ ਵੀ ਦੇਖ ਹੁਣ ਜੋ ਗਈ ਰਾਤ ਗਈ ਬਾਤ ਗਈ, ਤੇ ਮੈਂ ਇੱਥੇ ਆਣਾ ਸੀ, ਮੈਂ ਆ ਗਈ ਹਾਂ। ਹੁਣ ਤੂੰ ਮੈਨੂੰ ਭੁੱਲ ਜਾ, ਤੂੰ ਤਾਂ ਵੈਲੀ ਬੰਦਾ ਹੈ, ਤੇਰੇ ਨਾਲ ਮੇਰਾ ਕੀ ਵਾਸਤਾ ਹੈ, ਤੂੰ ਬਸ ਹੁਣ ਮੈਨੂੰ ਭੁੱਲ ਜਾ, ਤੇਰਾ ਕੀ ਪਤਾ ਕਦੋਂ ਤੇਰੇ ਗੋਲੀ ਵੱਜੇ, ਕਦੋਂ ਤੇਰਾ ਸਿਰ ਪਾਟ ਜੇ, ਤੇਰਾ ਤਾਂ ਕੋਈ ਭਰੋਸਾ ਨਹੀਂ ਹੈ। ਰਣਜੀਤ ਕਹਿੰਦਾ ਵੀ ਆਹ ਕੀ ਗੱਲ ਬਣੀ, ਮੈਂ ਤਾਂ ਤੈਨੂੰ ਸਾਰਾ ਕੁਝ ਦੱਸਿਆ ਸੀ ਵੀ ਮੈਂ ਵੈਲੀ ਹਾਂ ਅਤੇ ਐਡੀ ਤੈਨੂੰ ਪਹਿਲਾਂ ਵੈਲਪੁਣਾ ਦੇਖਿਆ ਨਹੀਂ ਜਦੋਂ ਤੂੰ ਮੇਰੇ ਨਾਲ ਵਿਆਹ ਕਰਾਇਆ, ਬਾਹਰ ਜਾ ਕੇ ਤੈਨੂੰ ਮੇਰਾ ਵੈਲਪੁਣਾ ਦਿਖਣ ਲੱਗ ਗਿਆ, ਹੁਣ ਤਾਂ ਮੈਂ ਕੁਝ ਕਰਦਾ ਹੀ ਨਹੀਂ, ਤੇਰੇ ਸਾਹਮਣੇ ਮੈਂ ਕਿੰਨਿਆਂ ਕੁ ਦੇ ਸਿਰ ਪਾੜੇ ਹਨ, ਦੱਸੋ ਤਾਂ ਸਹੀ ਮੈਨੂੰ। ਤਾਂ ਕੁੜੀ ਕਹਿੰਦੀ ਹੈ ਬਸ ਮੇਰੇ ਨਾਲ ਗੱਲ ਨਾ ਕਰ, ਮੈਂ ਤੇਰੇ ਨਾਲ ਹੋਰ ਗੱਲਾਂ ਨਹੀਂ ਕਰਨਾ ਚਾਹੁੰਦੀ, ਬਸ ਮੈਨੂੰ ਜਿਹੜਾ ਹੈ ਭੁੱਲ ਜਾ। ਰਣਜੀਤ ਕਹਿੰਦਾ ਹੈ ਵੀ ਐਵੇਂ ਕਿਵੇਂ ਭੁੱਲ ਜਾ, ਇੰਨਾ ਕੁਝ ਕਹਿ ਰਿਹਾ ਸੀ ਵੀ ਕੁੜੀ ਅੱਗੋਂ ਫੋਨ ਕੱਟ ਦਿੰਦੀ ਹੈ। ਹੁਣ ਰਣਜੀਤ ਕਹਿੰਦਾ ਵੀ ਪਾਣੀ ਜਿਹੜਾ ਹੈ ਸਿਰੋਂ ਲੰਘ ਗਿਆ ਹੈ ਅਤੇ ਹੁਣ ਮੈਨੂੰ ਕੁਝ ਕਰਨਾ ਪਵੇਗਾ। ਹੁਣ ਰਣਜੀਤ ਜਿਹੜਾ ਹੈ ਆਪਣੇ ਸਹੁਰਿਆਂ ਵੱਲ ਫੋਨ ਲਗਾਉਂਦਾ ਹੈ। ਪਹਿਲਾਂ ਸਹੁਰਾ ਸਾਹਿਬ ਨਾਲ ਗੱਲ ਕਰਦਾ ਹੈ। ਜਿਵੇਂ ਹੀ ਗੱਲ ਕਰਦਾ ਹੈ ਵੀ ਤੁਹਾਡੀ ਕੁੜੀ ਜਿਹੜੀ ਹੈ ਲੱਗਦਾ ਹੈ ਉੱਥੇ ਜਾ ਕੇ ਬਦਲ ਗਈ ਹੈ, ਕਿਸੇ ਹੋਰ ਦੇ ਚੱਕਰਾਂ ਵਿੱਚ ਪੈ ਗਈ ਹੈ, ਉਹ ਮੈਨੂੰ ਫੋਨ ਨਹੀਂ ਚੱਕਦੀ ਅਤੇ ਮੇਰੇ ਨਾਲ ਜਦੋਂ ਗੱਲ ਕਰੇ ਤਾਂ ਪੁੱਠੀਆਂ ਸਿੱਧੀਆਂ ਗੱਲਾਂ ਕਰਨ ਲੱਗ ਪੈਂਦੀ ਹੈ, ਕੀ ਗੱਲ ਹੈ? ਸਹੁਰਾ ਅੱਗੋਂ ਉੱਡ ਉੱਡ ਕੇ ਪੈਂਦਾ ਹੈ ਵੀ ਤੂੰ ਕਿਹੜਾ ਚੱਜਦਾ ਹੈ, ਵੈਲੀ ਤੂੰ ਹੈ ਅਤੇ ਕੀ ਪਤਾ ਤੂੰ ਸ਼ਰਾਬਾਂ ਵੀ ਪੀਂਦਾ ਹੋਵੇਂ, ਸਾਨੂੰ ਕੀ ਪਤਾ ਹੈ, ਅਤੇ ਤੂੰ ਇੱਕ ਨੰਬਰ ਦਾ ਬਦਮਾਸ਼ ਹੈ, ਤੇਰੇ ਨਾਲ ਤਾਂ ਗੱਲ ਹੀ ਕੀ ਕਰਨੀ ਹੈ, ਮੈਂ ਤਾਂ ਉਦੋਂ ਬੜਾ ਰੋਕਿਆ ਸੀ ਜਦੋਂ ਵਿਆਹ ਕਰਨਾ ਸੀ, ਹੁਣ ਤਾਂ ਚਲੋ ਜੋ ਵੀ ਕਰਿਆ ਉਸਨੇ ਚੰਗਾ ਕੀਤਾ। ਅੱਗੋਂ ਜਿਹੜਾ ਰਣਜੀਤ ਹੈ ਉਹ ਕਹਿੰਦਾ ਜੀ ਮੈਂ ਤਾਂ ਤੁਹਾਡੇ ਨਾਲ ਜੀ ਕਰਕੇ ਗੱਲ ਕਰ ਰਿਹਾ ਹਾਂ, ਤੁਸੀਂ ਆਹ ਕਿਹੜੀ ਗੱਲਾਂ ਛੇੜਦੀਆਂ ਹਨ, ਮੈਂ ਤਾਂ ਤੁਹਾਨੂੰ ਕੁਝ ਕਿਹਾ ਹੀ ਨਹੀਂ, ਮੈਂ ਤਾਂ ਸਿਰਫ ਇੰਨਾ ਕਿਹਾ ਹੈ ਵੀ ਕੁੜੀ ਜਿਹੜੀ ਹੈ ਤੁਹਾਡੀ ਉਹ ਮੇਰੇ ਨਾਲ ਗੱਲ ਕਰਨੀ ਬੰਦ ਕਰ ਗਈ ਹੈ, ਤੁਸੀਂ ਉਸ ਨੂੰ ਸਮਝਾਓ, ਲੇਕਿਨ ਉਲਟਾ ਤੁਸੀਂ ਮੇਰੇ ਤੇ ਔਖਾ ਹੋ ਰਹੇ ਹੋ। ਇੰਨਾ ਸਭ ਸੁਣ ਜਿਹੜਾ ਸਹੁਰਾ ਹੈ ਉਹ ਇੱਕਦਮ ਫੋਨ ਕੱਟ ਦਿੰਦਾ ਹੈ। ਹੁਣ ਉਸ ਨੂੰ ਥੋੜਾ ਰਣਜੀਤ ਨੂੰ ਔਖਾ ਲੱਗਦਾ ਹੈ ਅਤੇ ਉਹ ਆਪਣੀ ਸੱਸ ਨੂੰ ਫੋਨ ਲਾਉਂਦਾ ਹੈ। ਸੱਸ ਨੂੰ ਫੋਨ ਲਗਾਉਂਦਾ ਹੈ। ਜਿਵੇਂ ਹੀ ਸੱਸ ਉਸਦਾ ਫੋਨ ਚੱਕਦੀ ਹੈ ਤਾਂ ਉਹ ਵੀ ਅੱਗੋਂ ਇਹਦੀਆਂ ਤੇਰਵੀਆਂ ਗੱਲਾਂ ਕਰਨ ਲੱਗ ਪੈਂਦੀ ਹੈ, ਆਪਣੇ ਪੈਰਾਂ ਤੇ ਜਿਹੜਾ ਪਾਣੀ ਨਹੀਂ ਪੈਣ ਦਿੰਦੀ ਵੀ ਸਾਡੀ ਕੁੜੀ ਤਾਂ ਬਹੁਤ ਚੰਗੀ ਹੈ, ਜ਼ਰੂਰ ਕੋਈ ਗਲਤਫਹਿਮੀ ਹੋ ਗਈ ਹੋਵੇਗੀ, ਜ਼ਰੂਰ ਜਿਹੜਾ ਹੈ ਤੂੰ ਕੁਝ ਹੋਰ ਕੰਮ ਕਰਤਾ ਹੋਵੇਗਾ, ਕੁਝ ਹੋਰ ਕਿਹਾ ਹੋਵੇਗਾ, ਦੁਬਾਰਾ ਫੋਨ ਲਗਾ ਕੀ ਪਤਾ ਚੱਕ ਲਵੇ, ਮੇਰੀ ਤਾਂ ਆਪਣੀ ਕੁੜੀ ਨਾਲ ਇੱਕ ਮਹੀਨਾ ਹੋ ਗਿਆ ਗੱਲ ਨਹੀਂ ਹੋਈ। ਤਾਂ ਉਹ ਕਹਿੰਦਾ ਜੀ ਸਹੁਰਾ ਸਾਹਿਬ ਤਾਂ ਕਹਿੰਦੇ ਸਾਡੀ ਰੋਜ਼ ਗੱਲ ਹੁੰਦੀ ਹੈ, ਤੂੰ ਜਿਹੜੀ ਹੈ ਤੁਸੀਂ ਕਹਿ ਰਹੇ ਹੋ ਵੀ ਮੇਰੀ ਇੱਕ ਮਹੀਨਾ ਹੋ ਗਿਆ ਗੱਲ ਨਹੀਂ ਹੋਈ, ਇਹ ਕੀ ਗੱਲ ਬਣੀ? ਤਾਂ ਜਿਹੜੀ ਸੱਸ ਹੈ ਉਹ ਅੱਗੋਂ ਹੋਰ ਹੀ ਪਾਸੇ ਗੱਲ ਲੈ ਜਾਂਦੀ ਹੈ ਅਤੇ ਤੇਰਵੀਆਂ ਚੌਦਵੀਆਂ ਗੱਲਾਂ ਕਰਨ ਲੱਗ ਪੈਂਦੀ ਹੈ। ਹੋਰ ਵਾਰੀ-ਵਾਰੀ ਜਦੋਂ ਇੰਨਾ ਕਰਿਆ ਤਾਂ ਰਣਜੀਤ ਕਹਿੰਦਾ ਜੀ ਮੁੱਦੇ ਤੇ ਆਓ, ਜੋ ਗੱਲ ਹੈ ਮੇਰੇ ਨਾਲ ਉਹ ਕਰੋ। ਇੰਨਾ ਸਭ ਕੁਝ ਸੁਣ ਹੁਣ ਰਣਜੀਤ ਵੀ ਅੱਕ ਜਾਂਦਾ ਹੈ ਅਤੇ ਕੁਝ ਖਰਾ ਖੋਟਾ ਸੁਣਾ ਦਿੰਦਾ ਹੈ। ਸੱਸ ਇਹ ਸੁਣ ਕੇ ਫੋਨ ਕੱਟ ਦਿੰਦੀ ਹੈ। ਹੁਣ ਰਣਜੀਤ ਨੂੰ ਥੋੜਾ ਯਕੀਨ ਨਹੀਂ ਹੋ ਰਿਹਾ ਸੀ ਕਿਉਂਕਿ ਗੱਲਾਂ ਜਿਹੜੀਆਂ ਹੈ ਉਸਦੇ ਥੋੜੀਆਂ ਹਾਜ਼ਮ ਨਹੀਂ ਹੋ ਰਹੀਆਂ ਸੀ ਵੀ ਮੇਰੇ ਨਾਲ ਆ ਕੀ ਬਣੀ। ਇੱਕ ਤਾਂ ਇੰਨੇ ਲੰਬੇ ਟਾਈਮ ਦਾ ਪਿਆਰ ਹੋਵੇ, ਉਸ ਤੋਂ ਬਾਅਦ ਐਡਾ ਵੱਡਾ ਧੋਖਾ, ਹੁਣ ਮੇਰੇ ਸਹੁਰੇ ਵੀ ਮੇਰੀ ਗੱਲ ਨਹੀਂ ਸੁਣ ਰਹੇ। ਫਿਰ ਉਸ ਨੂੰ ਯਾਦ ਆਉਂਦਾ ਹੈ ਵੀ ਮੈਂ ਆਪਣੇ ਸਾਲੇ ਸਾਹਿਬ ਨਾਲ ਗੱਲ ਕਰਦਾ ਹਾਂ, ਉਹ ਮੇਰੇ ਹਾਣ ਦਾ ਹੈ, ਜ਼ਰੂਰ ਮੇਰੀ ਗੱਲ ਸਮਝੇਗਾ। ਐਵੇਂ ਸਹੁਰਾ ਸਾਹਿਬ ਅਤੇ ਸੱਸ ਤਾਂ ਜਿਹੜੀ ਇਹ ਬੁੱਢੇ ਹਨ, ਇਹਨਾਂ ਨੂੰ ਕੀ ਸਮਝਾਉਣਾ ਹੈ। ਹੁਣ ਆਪਣੇ ਸਾਲੇ ਨੂੰ ਫੋਨ ਲਗਾਉਂਦਾ ਹੈ। ਜਿਵੇਂ ਹੀ ਫੋਨ ਲਗਾਇਆ ਤਾਂ ਜਿਹੜਾ ਪਹਿਲਾਂ ਕਦੇ ਜੀਜਾ ਜੀ ਤੋਂ ਬਿਨਾਂ ਗੱਲ ਨਹੀਂ ਕਰਦਾ ਸੀ, ਅੱਜ ਉਹ ਵੀ ਸਿੱਧਾ ਖੜਾ ਹੋ ਗਿਆ ਅਤੇ ਅੱਗੋਂ ਕੁਝ ਹੋਰ ਹੀ ਗੱਲਾਂ ਕਰਨ ਲੱਗ ਪਿਆ। ਕਹਿੰਦਾ ਜੀ ਤੂੰ ਤਾਂ ਵੈਲੀ ਹੈ, ਤੇਰੇ ਨਾਲ ਮੈਂ ਗੱਲ ਨਹੀਂ ਕਰਨੀ, ਤੂੰ ਤਾਂ ਬਦਮਾਸ਼ ਹੈ, ਪਤਾ ਨਹੀਂ ਕਦੋਂ ਤੇਰਾ ਭੋਗ ਪੈ ਜਾਵੇ ਅਤੇ ਤੇਰੇ ਕਦੋਂ ਮੱਥੇ 'ਚ ਗੋਲੀ ਵੱਜੇ, ਤੇਰਾ ਕਦੋਂ ਕੋਈ ਸਿਰ ਪਾੜ ਜੇ, ਤੂੰ ਕਦੋਂ ਜੇਲ੍ਹ 'ਚ ਹੋ ਜਾਏ, ਤੇਰਾ ਕੀ ਪਤਾ ਹੈ। ਵਧੀਆ ਕਰਿਆ ਮੇਰੀ ਭੈਣ ਨੇ ਜੋ ਤੇਰਾ ਸਾਥ ਛੱਡ ਗਈ ਅਤੇ ਹੁਣ ਜੋ ਤੂੰ ਕਰਨਾ ਹੈ ਕਰ ਲੈ ਅਤੇ ਮੈਂ ਤੇਰੇ ਤੋਂ ਡਰਦਾ ਨਹੀਂ ਹਾਂ, ਜੋ ਤੂੰ ਵੈਲੀ ਹੋਵੇਂਗਾ ਆਪਣੇ ਘਰ ਹੋਵੇਂਗਾ, ਅਸੀਂ ਤੇਰੇ ਤੋਂ ਕੀ ਲੈਣਾ ਹੈ, ਚਲੋ ਹੁਣ ਦੁਬਾਰਾ ਫੋਨ ਨਹੀਂ ਆਉਣਾ ਚਾਹੀਦਾ ਮੈਨੂੰ। ਹੁਣ ਰਣਜੀਤ ਜਿਹੜਾ ਹੈ ਉਹ ਬੜਾ ਹੈਰਾਨ ਹੁੰਦਾ ਹੈ ਵੀ ਇਹ ਜਿਹੜਾ ਸਾਲਾ ਹੈ ਇਸਨੇ ਮੇਰੀ ਗੱਲ ਨਹੀਂ ਸੁਣੀ। ਉਸ ਨੂੰ ਸਮਝਦਿਆਂ ਬੜੀ ਦੇਰ ਨਹੀਂ ਲੱਗੀ ਅਤੇ ਉਸਦੀ ਸਾਰੀ ਗੱਲ ਜਿਹੜੀ ਹੈ ਖਾਨੇ ਵੜ ਜਾਂਦੀ ਹੈ ਅਤੇ ਕਹਿੰਦਾ ਹੈ ਵੀ ਇਹ ਜਿਹੜੇ ਹਨ ਸਾਰੇ ਰਲੇ ਹੋਏ ਹਨ, ਜ਼ਰੂਰ ਇਹਨਾਂ ਨੇ ਹੀ ਜਿਹੜੀ ਮੇਰੀ ਪਤਨੀ ਹੈ ਉਸ ਨੂੰ ਘੁੱਟੀ ਪਿਆਈ ਹੈ, ਜਿਹੜੀ ਮੇਰੇ ਪਿਆਰ ਦੇ ਵਿੱਚ ਪਾਗਲ ਸੀ ਅਤੇ ਮੇਰੇ ਨਾਲ ਸਾਰਾ ਸਾਰਾ ਦਿਨ ਜਾਨ ਤੋਂ ਬਿਨਾਂ ਗੱਲ ਨਹੀਂ ਕਰਦੀ ਸੀ, ਅੱਜ ਮੇਰੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਜ਼ਰੂਰ ਇਹਨਾਂ ਦੇ ਦਿੱਤਾ ਵਿਸ਼ ਘੋਲਿਆ ਹੈ ਅਤੇ ਚਲੋ ਜੋ ਵੀ ਹੁੰਦਾ ਹੈ ਉਸ ਨਾਲ ਹੋ ਗਿਆ। ਹੁਣ ਦੋ ਚਾਰ ਦਿਨਾਂ ਬਾਅਦ ਆਪਣੇ ਇੱਕ ਦੋਸਤ ਦੀ ਸਲਾਹ ਤੇ ਉਹ ਆਪਣੀ ਪਤਨੀ ਨੂੰ ਦੁਬਾਰਾ ਫੋਨ ਲਗਾਉਂਦਾ ਹੈ ਨਵੇਂ ਨੰਬਰ ਤੋਂ ਅਤੇ ਕਹਿੰਦਾ ਹੈ ਚਲੋ ਜੇ ਤੂੰ ਮੁੱਕਰ ਗਈ ਹੈ ਜਾ ਆਪਣੇ ਰਸਤੇ, ਲੇਕਿਨ ਮੇਰਾ ਚੌਵੀ ਲੱਖ ਤਾਂ ਮੋੜ ਦੇ। ਤਾਂ ਅੱਗੋਂ ਜਿਹੜੀ ਕੁੜੀ ਹੈ ਉਹ ਜਵਾਬ ਦੇ ਜਾਂਦੀ ਹੈ, ਕਹਿੰਦੀ ਮੈਂ ਕਿੱਥੋਂ ਲਿਆਵਾਂ ਚੌਵੀ ਲੱਖ, ਚੌਵੀ ਲੱਖ ਇੱਥੇ ਅੱਕਾਂ ਤੇ ਉੱਗਦਾ ਹੈ, ਜੋ ਹੋਇਆ ਭੁੱਲ ਜਾ, ਤੂੰ ਹੁਣ ਮਰ, ਭਾਵੇਂ ਨਹਿਰ ਛਾਲ ਮਾਰ, ਭਾਵੇਂ ਰੇਲ ਗੱਡੀ ਥੱਲੇ ਆ ਜਾ, ਮੈਂ ਤੇਤੋਂ ਕੀ ਲੈਣਾ ਹੈ, ਹੁਣ ਜੋ ਵੀ ਕਰਨਾ ਹੈ ਤੂੰ ਆਪੇ ਕਰ, ਮੈਂ ਨਹੀਂ ਜਾਣਦੀ ਤੈਨੂੰ, ਮੇਰੇ ਤੇਰੇ ਰਸਤੇ ਅੱਡ ਹਨ। ਜੇਕਰ ਗੱਲ ਰਹੀ ਚੌਵੀ ਲੱਖ ਦੀ ਤਾਂ ਨਾ ਤਾਂ ਅੱਜ ਮਿਲਣ ਨਾ ਕੱਲ੍ਹ ਮਿਲਣ, ਅੱਜ ਤੋਂ ਬਾਅਦ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਮੈਂ ਕੁਝ ਹੋਰ ਸਟੈਪ ਚੱਕ ਲਾਂਗੀ। ਅੱਗੋਂ ਰਣਜੀਤ ਥੋੜਾ ਗੁੱਸੇ ਵਿੱਚ ਆਇਆ ਹੀ ਸੀ, ਇੰਨੇ ਵਿੱਚ ਕੁੜੀ ਅੱਗੋਂ ਫੋਨ ਕੱਟ ਜਾਂਦੀ ਹੈ। ਰਣਜੀਤ ਦਾ ਸਾਰਾ ਗੁੱਸਾ ਜਿਹੜਾ ਹੈ ਉਸਦੇ ਮਨ ਵਿੱਚ ਰਹਿ ਜਾਂਦਾ ਹੈ। ਹੁਣ ਦੁਬਾਰਾ ਇੱਕ ਵਾਰ ਆਪਣੇ ਸਹੁਰੇ ਨੂੰ ਫੋਨ ਲਗਾਉਂਦਾ ਹੈ ਤੇ ਕਹਿੰਦਾ ਹੈ ਵੀ ਕੁੜੀ ਤੁਹਾਡੀ ਮੁੱਕਰ ਚੁੱਕੀ ਹੈ, ਤੁਸੀਂ ਵੀ ਮੁੱਕਰ ਚੁੱਕੇ ਹੋ, ਬੰਦੇ ਬਣ ਕੇ ਮੇਰਾ ਜਿਹੜਾ ਚੌਵੀ ਲੱਖ ਮੋੜ ਦਿਓ, ਨਹੀਂ ਤਾਂ ਮੈਂ ਕੁਝ ਹੋਰ ਕਰ ਜਾਣਾ ਹੈ ਜਿਹੜਾ ਤੁਸੀਂ ਸੋਚਿਆ ਨਹੀਂ ਹੋਵੇਗਾ, ਬਾਅਦ ਦੇ ਵਿੱਚ ਇੱਧਰ ਉੱਧਰ ਤੱਕੋਗੇ। ਜਿਹੜਾ ਸਹੁਰਾ ਹੈ ਅੱਗੋਂ ਕਹਿੰਦਾ ਜੋ ਤੂੰ ਕਰਨਾ ਕਰ ਲੈ, ਜੋ ਤੇਥੋਂ ਪੱਟ ਹੁੰਦਾ ਪੱਟ ਲੈ, ਨਾ ਤੇਰੇ ਪੈਸੇ ਆਣ ਅੱਜ ਨਾ ਤੇਰੇ ਪੈਸੇ ਆਣ ਕੱਲ੍ਹ। ਤਾਂ ਇੰਨਾ ਕਹਿ ਕੇ ਜਿਹੜਾ ਸਹੁਰਾ ਹੈ ਉਹ ਮੁੱਕਰ ਜਾਂਦਾ ਹੈ। ਆਪਣੀ ਸੱਸ ਨੂੰ ਫੋਨ ਲਗਾਉਂਦਾ ਹੈ, ਸੱਸ ਅੱਗੋਂ ਛੇ ਦਿਨਾਂ ਦਾ ਲਾਰਾ ਲਗਾ ਦਿੰਦੀ ਹੈ ਤੇ ਕਹਿੰਦੀ ਹੈ ਮੈਨੂੰ ਛੇ ਸੱਤ ਦਿਨ ਦੇ ਦਿਓ ਅਤੇ ਮੈਂ ਆਪ ਤੁਹਾਡੇ ਪੈਸੇ ਜਿਹੜੇ ਹੈ ਉਹ ਮੁੜਾ ਦਾਂਗੀ। ਹੁਣ ਰਣਜੀਤ ਕਹਿੰਦਾ ਕੋਈ ਗੱਲ ਨਹੀਂ, ਛੇ ਦਿਨ ਵੀ ਆ ਜਾਣਗੇ, ਆਪਾਂ ਕਿਹੜਾ ਭੱਜ ਚੱਲੇ ਹਾਂ, ਜਿੱਥੇ ਇੰਨਾ ਟਾਈਮ ਇੰਤਜ਼ਾਰ ਕਰ ਲਿਆ, ਛੇ ਦਿਨ ਕੀ ਚੀਜ਼ ਹੈ, ਛੇ ਦਿਨ ਆ ਜਾਂਦੇ ਹੈ। ਹੁਣ ਉਸ ਨੂੰ ਸਮਝ ਆ ਗਿਆ ਵੀ ਇਹ ਸਭ ਜਿਹੜਾ ਮੇਰੇ ਨਾਲ ਮਾੜਾ ਹੋ ਗਿਆ। ਹੁਣ ਆਪਣੇ ਮਾਤਾ ਪਿਤਾ ਨਾਲ ਗੱਲ ਸਾਰੀ ਸਾਂਝੀ ਕਰਦਾ ਹੈ। ਮਾਤਾ ਪਿਤਾ ਨੂੰ ਬੜਾ ਦੁੱਖ ਲੱਗਦਾ ਹੈ ਵੀ ਇੰਨੀ ਵੱਡੀ ਗੱਲ ਹੋ ਗਈ, ਤੂੰ ਮੈਨੂੰ ਅੱਜ ਦੱਸ ਰਿਹਾ ਹੈ, ਚਲੋ ਆਪਾਂ ਪੰਚਾਇਤ ਲੈ ਕੇ ਉਹਨਾਂ ਦੇ ਘਰ ਚੱਲਦੇ ਹਾਂ, ਤੂੰ ਕੁੜੀ ਭਜਾ ਕੇ ਥੋੜੀ ਲਿਆਇਆ ਹੈ, ਲਾਵਾਂ ਲੈ ਕੇ ਤੇਰੇ ਨਾਲ ਆਈ ਹੈ, ਕੋਈ ਜ਼ਿੰਮੇਵਾਰੀ ਬਣਦੀ ਵੀ ਹੈ ਕਿ ਨਹੀਂ, ਤੇਰਾ ਕਿਹੜਾ ਨਕਲੀ ਵਿਆਹ ਸੀ, ਪੂਰਾ ਅਸਲੀ ਸੀ, ਚਲੋ ਉਹ ਤਾਂ ਵੀਜ਼ੇ ਵਾਲੀ ਗੱਲ ਬਾਅਦ ਚ ਹੋ ਗਈ, ਲੇਕਿਨ ਜਿਹੜਾ ਤੇਰਾ ਵਿਆਹ ਸੀ ਉਹਦਾ ਮੋਟਿਵ ਇਹ ਥੋੜੀ ਸੀ ਵੀ ਆਪਾਂ ਕੁੜੀ ਬਾਹਰ ਭੇਜ ਕੇ ਮੁੰਡਾ ਬਾਹਰ ਬੁਲਾਉਣਾ ਹੈ। ਹੁਣ ਚਲੋ ਆਪਾਂ ਚੱਲਦੇ ਹਾਂ ਅਗਲੇ ਦਿਨ। ਅਗਲੇ ਦਿਨ ਪਿੰਡ ਦੇ ਸਰਪੰਚ ਨੂੰ ਮੋਹਤਬਾਰ ਬੰਦਿਆਂ ਨਾਲ ਲੈ ਕੇ ਪੰਚਾਇਤ ਸੱਦੀ ਜਾਂਦੀ ਹੈ। ਅੱਗੋਂ ਵੀ ਪਿੰਡ ਦਾ ਸਰਪੰਚ ਆਂਦਾ ਹੈ ਅਤੇ ਕੁੜੀ ਵਾਲੇ ਜਿਹੜੇ ਹੈ ਉਹ ਵੀ ਉੱਥੇ ਪਹੁੰਚਦੇ ਹਨ। ਹੁਣ ਰਣਜੀਤ ਜਿਹੜਾ ਹੈ ਉੱਥੇ ਦੇਖ ਕੇ ਹੈਰਾਨ ਹੁੰਦਾ ਹੈ ਵੀ ਜਿਹੜੇ ਸਾਰੇ ਜਣੇ ਮੈਨੂੰ ਜੀ ਤੋਂ ਬਿਨਾਂ ਗੱਲ ਨਹੀਂ ਕਰਦੇ ਸੀ, ਚੰਗੀ ਮੇਰੀ ਜਿਹੜੀ ਸੇਵਾ ਕਰਦੇ ਸਨ, ਅੱਜ ਉਹੀ ਮੈਨੂੰ ਉੱਡ ਉੱਡ ਕੇ ਪੈ ਰਹੇ ਹਨ। ਸਹੁਰਾ ਜਿਹੜਾ ਹੈ ਉੱਥੇ ਗੰਦੀਆਂ ਗਾਲਾਂ ਕੱਢਦਾ ਹੈ ਮਾਵਾਂ ਭੈਣਾਂ ਦੀਆਂ ਅਤੇ ਜਿਹੜਾ ਸਾਲਾ ਹੈ ਉਸ ਤੋਂ ਵੀ ਚੜ੍ਹ ਕੇ ਬੋਲਦਾ ਹੈ ਅਤੇ ਮੇਰੇ ਪੈਰ ਨਹੀਂ ਲੱਗਣ ਦਿੰਦੇ। ਅਤੇ ਬਾਅਦ ਦੇ ਵਿੱਚ ਜਦੋਂ ਰਣਜੀਤ ਨੂੰ ਵੀ ਮਾੜਾ ਲੱਗਿਆ ਵੀ ਅੱਜ ਤੱਕ ਮੈਨੂੰ ਕਿਸੇ ਨੇ ਉਂਗਲ ਚੱਕ ਕੇ ਗੱਲ ਨਹੀਂ ਕੀਤੀ, ਇਹ ਜਿਹੜੇ ਬੰਦੇ ਹਨ ਮੈਨੂੰ ਗਾਲਾਂ ਕੱਢ ਰਹੇ ਹਨ ਮਾਵਾਂ ਭੈਣਾਂ ਦੀਆਂ, ਉੱਤੋਂ ਮੈਨੂੰ ਮਾੜਾ ਬੋਲ ਰਹੇ ਹਨ, ਜਦ ਤੱਕ ਮੈਂ ਮਾੜਾ ਕੀਤਾ ਨਹੀਂ, ਮਾੜਾ ਤਾਂ ਇਹਨਾਂ ਨੇ ਮੇਰੇ ਨਾਲ ਕੀਤਾ ਹੈ। ਹੁਣ ਰਣਜੀਤ ਵੀ ਕੋਈ ਕੱਚਾ ਖਿਡਾਰੀ ਨਹੀਂ ਸੀ, ਉਸਨੇ ਵੀ ਵੈਲਪੁਣਾ ਕਰਿਆ ਸੀ, ਕਰਕੇ ਛੱਡਿਆ ਸੀ ਅਤੇ ਉਹ ਵੀ ਕਾਲਜ ਵੇਲੇ ਦਾ ਚੰਗਾ ਪੁਰਾਣਾ ਪਾਪੀ ਸੀ। ਹੁਣ ਉਹ ਆਪਣੇ ਘਰ ਆ ਜਾਂਦਾ ਹੈ, ਉਸ ਨੂੰ ਲੱਗਦਾ ਹੈ ਵੀ ਪੰਚਾਇਤ ਦੇ ਵਿੱਚ ਆਪਣੀ ਗੱਲ ਨਹੀਂ ਨਿਬੜਨੀ, ਹੋਰ ਪੰਚਾਇਤਾਂ ਕਰਨ ਦਾ ਕੋਈ ਫਾਇਦਾ ਨਹੀਂ। ਜਦੋਂ ਅਗਲਾ ਮੁੱਕਰ ਹੀ ਗਿਆ ਤਾਂ ਕਿਹੜੇ ਮੋਹਤਬਾਰ ਬੰਦੇ ਕਿੱਥੋਂ ਦਵਾਣਾ ਇਹਨਾਂ ਨੇ ਮੇਰਾ ਚੌਵੀ ਲੱਖ, ਹੁਣ ਤਾਂ ਮਿੱਤਰਾ ਡੁੱਬ ਗਿਆ। ਉਹ ਫਿਰ ਜਾਂਦਾ ਹੈ ਅਤੇ ਆਪਣੇ ਇੱਕ ਦੋ ਪੁਰਾਣੇ ਦੋਸਤਾਂ ਨੂੰ ਬੁਲਾਉਂਦਾ ਹੈ ਜਿਹੜੇ ਉਸਦੇ ਵੈਲਪੁਣਾ ਵਾਲੇ ਯਾਰ ਸਨ, ਅਤੇ ਉਹਨਾਂ ਨੂੰ ਬੁਲਾ ਕੇ ਕਹਿੰਦਾ ਹੈ ਵੀ ਬਾਈ ਮੇਰੇ ਨਾਲ ਆਹ ਗੱਲ ਹੋ ਗਈ, ਹੁਣ ਤੂੰ ਦੱਸ ਕੀ ਕਰੀਏ, ਮਰੀਏ ਕਿ ਮਾਰੀਏ। ਅੱਗੋਂ ਜਿਹੜੇ ਦੋਸਤ ਹਨ ਉਹ ਕਹਿੰਦੇ ਆ ਤੂੰ ਕਾਹਤੋਂ ਮਰਦਾ ਹੈ, ਜੇਕਰ ਤੂੰ ਮਰਨਾ ਹੀ ਹੈ ਤਾਂ ਫਿਰ ਦੋ ਚਾਰਾਂ ਨੂੰ ਨਾਲ ਲੈ ਕੇ ਮਰ, ਐਵੇਂ ਮਰਨ ਦਾ ਕੀ ਫਾਇਦਾ ਹੈ। ਹੁਣ ਰਣਜੀਤ ਦੇ ਵੀ ਗੱਲ ਜੱਚ ਗਈ ਵੀ ਕੋਈ ਗੱਲ ਨਹੀਂ, ਵੀ ਗੱਲ ਤਾਂ ਸਹੀ ਹੈ ਵੀ ਜੇਕਰ ਆਪਾਂ ਮਰਨਾ ਹੀ ਹੈ ਦੋ ਚਾਰਾਂ ਨੂੰ ਨਾਲ ਲੈ ਕੇ ਮਰਾਂਗੇ, ਐਵੇਂ ਤਾਂ ਦੁਨੀਆ ਤੋਂ ਜਾਣ ਦਾ ਫਾਇਦਾ ਕੀ। ਇਹੋ ਜਿਹੀਆਂ ਦੋ ਚਾਰਾਂ ਨੂੰ ਹੋਰ ਤਾਂ ਅਕਲ ਆਊਗੀ ਵੀ ਪੈਸੇ ਖਾ ਕੇ ਕਿਸੇ ਦਾ ਮੁੰਡਾ ਡੁਬਾਉਣਾ ਕਿੱਡੀ ਔਖੀ ਗੱਲ ਹੈ। ਤਾਂ ਫਿਰ ਜਦੋਂ ਇਹ ਸੋਚਦਾ ਹੈ ਵੀ ਚਲੋ ਜੋ ਵੀ ਹੈ ਆਪਾਂ ਕਰਾਂਗੇ, ਉਹਨਾਂ ਮੁੰਡਿਆਂ ਨੂੰ ਨਾਲ ਲੈ ਲੈਂਦਾ ਹੈ। ਉਹ ਇੱਕ ਬਿਨਾਂ ਨੰਬਰ ਵਾਲੀ ਜਿਪਸੀ ਲੈਂਦੇ ਹਨ ਅਤੇ ਸਹੁਰੇ ਪਿੰਡ ਚਲੇ ਜਾਂਦੇ ਹਨ। ਸਹੁਰੇ ਪਿੰਡ ਜਾ ਕੇ ਪਿੰਡ ਦੇ ਜੂਹ ਤੇ ਇੱਕ ਨਹਿਰ ਹੁੰਦੀ ਹੈ, ਉੱਥੇ ਖੜਾ ਦਿੰਦੇ ਹਨ, ਮੂੰਹ ਆਪਣੇ ਵਲੇਟ ਲੈਂਦੇ ਹਨ। ਇੰਨੇ ਦੇ ਵਿੱਚ ਹੀ ਉੱਥੋਂ ਸਹੁਰਾ ਸਾਹਿਬ ਅਤੇ ਉਸਦੀ ਸੱਸ ਜਿਹੜੀ ਹੈ ਉੱਥੋਂ ਲੰਘ ਰਹੇ ਹੁੰਦੇ ਹਨ, ਕਿਉਂਕਿ ਉਹ ਜਿਹੜਾ ਪੁਲ ਸੀ ਨਹਿਰ ਦੇ ਉੱਪਰ ਉਹ ਇੱਕੋ ਇੱਕ ਰਾਹ ਸੀ ਜਿੱਥੋਂ ਕਿ ਸਹੁਰੇ ਦੇ ਜਿਹੜੇ ਖੇਤ ਹੈ ਉਹ ਰਾਹ ਜਾਂਦਾ ਸੀ ਅਤੇ ਉਹਨਾਂ ਨੂੰ ਪਤਾ ਸੀ ਵੀ ਰੋਜ਼ ਸਵੇਰੇ ਸ਼ਾਮ ਇੱਥੋਂ ਦੀ ਪੱਕਾ ਉਹਨਾਂ ਨੇ ਲੰਘਣਾ ਹੈ। ਅੱਜ ਉਹਨਾਂ ਦੀ ਕਿਸਮਤ ਚੰਗੀ ਸੀ ਵੀ ਐਸੇ ਵੇਲੇ ਸਹੁਰਾ ਅਤੇ ਉਸਦੀ ਸੱਸ ਜਿਹੜੀ ਹੈ ਮੋਟਰਸਾਈਕਲ ਤੇ ਬੈਠੇ ਖੇਤ ਨੂੰ ਜਾ ਰਹੇ ਸਨ। ਹੁਣ ਉਹ ਬਿਨਾਂ ਦੇਰ ਕੀਤਿਆਂ ਉਹਨਾਂ ਨੇ ਮੂੰਹ ਤਾਂ ਬੰਨ੍ਹ ਰੱਖੇ ਸੀ, ਸਲਫ ਉਹਨਾਂ ਨੇ ਮਾਰ ਰੱਖੀ ਸੀ, ਚਲੋ ਜੀ ਦਿੰਦੇ ਹਨ ਰੇਸ ਅਤੇ ਆਪਣੀ ਜਿਹੜੀ ਜਿਪਸੀ ਹੈ ਉਹ ਮੋਟਰਸਾਈਕਲ ਦੇ ਵਿੱਚ ਮਾਰ ਕੇ ਮੋਟਰਸਾਈਕਲ ਨੂੰ ਡੇਗ ਲੈਂਦੇ ਹਨ। ਹੁਣ ਉਹ ਜਿਹੜੇ ਬੁੱਢੇ ਹਨ ਉਹਨਾਂ ਕੋਲ ਭੱਜਿਆ ਤਾਂ ਵਿਚਾਰਿਆਂ ਕੋਲ ਕਿੱਥੇ ਜਾਣਾ ਹੈ, ਦੋਹਾਂ ਨੂੰ ਚੱਕ ਲੈਂਦੇ ਹਨ ਅਤੇ ਰਾਤੋਂ ਰਾਤ ਪੰਜਾਬ ਤੋਂ ਬਾਹਰ ਕਿਤੇ ਦੂਰ ਲੈ ਜਾਂਦੇ ਹਨ, ਪਤਾ ਨਹੀਂ ਕਿੱਥੇ, ਅਤੇ ਉੱਥੇ ਲਿਜਾ ਕੇ ਉਹ ਜਿਪਸੀ ਰੋਕ ਲੈਂਦੇ ਹਨ ਅਤੇ ਸਹੁਰੇ ਅਤੇ ਆਪਣੀ ਸੱਸ ਨੂੰ ਨਹਿਰ ਦੇ ਵਿੱਚ ਪੁੱਠਾ ਲਟਕਾ ਲੈਂਦੇ ਹਨ ਰੱਸੀ ਲਾ ਕੇ, ਅਤੇ ਇੱਕ ਨਵੇਂ ਨੰਬਰ ਤੋਂ ਆਪਣੀ ਪਤਨੀ ਨੂੰ ਵੀਡੀਓ ਕਾਲ ਲਗਾਉਂਦਾ ਹੈ। ਹੁਣ ਵੀਡੀਓ ਕਾਲ ਦੇ ਵਿੱਚ ਜਿਵੇਂ ਹੀ ਜਿਹੜੀ ਪਤਨੀ ਹੈ ਉਹ ਦੇਖਦੀ ਹੈ ਵੀ ਮੇਰੇ ਮਾਤਾ ਪਿਤਾ ਨੂੰ ਨਹਿਰ ਦੇ ਵਿੱਚ ਪੁੱਠਾ ਲਟਕਾਇਆ ਹੈ ਅਤੇ ਇਹ ਕਹਿ ਰਿਹਾ ਹੈ ਵੀ ਮੈਂ ਤਾਂ ਮਰਾਂਗਾ ਅਤੇ ਇਹਨਾਂ ਨੂੰ ਮੈਂ ਨਾਲ ਲੈ ਕੇ ਮਰਨਾ ਹੈ, ਇੰਨੇ ਟੋਟੇ ਕਰਾਂਗਾ ਕਿ ਇਸ ਤੋਂ ਤੁਹਾਨੂੰ ਟੋਟੇ ਲੱਭਣੇ ਵੀ ਨਹੀਂ, ਕਿਉਂਕਿ ਮੈਂ ਨਹਿਰ ਦੇ ਵਿੱਚ ਰੋੜ ਦੇਣੇ ਹਨ ਅਤੇ ਨਹਿਰ ਦੇ ਵਿੱਚ ਇਹਨਾਂ ਨੂੰ ਪੁੱਠਾ ਲਟਕਾ ਰੱਖਿਆ ਹੈ, ਮੈਂ ਤਾਂ ਮਰਨਾ ਹੈ, ਇਹਨਾਂ ਨੂੰ ਨਾਲ ਲੈ ਕੇ ਮਰਾਂਗਾ। ਜੇਕਰ ਤੂੰ ਪੁਲਿਸ ਨੂੰ ਦੱਸਿਆ, ਪੁਲਿਸ ਦੇ ਆਉਣ ਤੋਂ ਪਹਿਲਾਂ ਇੰਨੀ ਮੇਰੀ ਪੱਕੀ ਗਰੰਟੀ ਹੈ ਵੀ ਇਹਨਾਂ ਦੇ ਟੋਟੇ ਤੁਹਾਨੂੰ ਨਹੀਂ ਲੱਭਣੇ, ਮੈਂ ਤਾਂ ਆਪਣੇ ਆਪ ਨੂੰ ਗੋਲੀ ਮਾਰ ਹੀ ਲੈਣੀ ਹੈ। ਹੁਣ ਜਿਹੜੀ ਪਤਨੀ ਹੈ ਉਹ ਬੜੀ ਦੁਖੀ ਹੁੰਦੀ ਹੈ, ਬੜੀਆਂ ਚੀਕਾਂ ਮਾਰਦੀ ਹੈ, ਚੰਘਾੜਾਂ ਮਾਰਦੀ ਹੈ, ਪਿਆਰ ਦਾ ਵਾਸਤਾ ਪਾਉਂਦੀ ਹੈ ਵੀ ਮੈਂ ਤੈਨੂੰ ਸੱਚਾ ਪਿਆਰ ਕੀਤਾ ਸੀ, ਮੈਂ ਤਾਂ ਆਪਣੇ ਮਾਤਾ ਪਿਤਾ ਦੇ ਆਖੇ ਲੱਗ ਕੇ ਤੇਰੇ ਨਾਲ ਆਹ ਕੁਝ ਕੀਤਾ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਪੈਰ ਪੈਂਦੀ ਹਾਂ। ਅੱਗੋਂ ਰਣਜੀਤ ਕਹਿੰਦਾ ਡਰਾਮੇ ਨਾ ਕਰ, ਮੇਰੇ ਪੈਸੇ ਮੋੜ ਦੇ। ਜੇਕਰ ਚਾਰ ਘੰਟਿਆਂ ਦੇ ਵਿੱਚ ਮੇਰੇ ਖਾਤੇ ਦੇ ਵਿੱਚ ਚੌਵੀ ਲੱਖ ਪੰਜਾਹ ਹਜ਼ਾਰ ਰੁਪਇਆ ਜਿਹੜਾ ਵਿਆਜ ਦਾ ਹੈ ਉਹ ਨਹੀਂ ਆਂਦਾ, ਤਾਂ ਫਿਰ ਦੇਖੀ ਤੂੰ ਹੁੰਦਾ ਕੀ ਹੈ। ਉਸ ਤੋਂ ਬਾਅਦ ਮੈਂ ਜਾਣਾ, ਮੇਰਾ ਕੰਮ ਜਾਣੇ। ਜੇਕਰ ਪੁਲਿਸ ਨੂੰ ਫੋਨ ਕੀਤਾ ਤਾਂ ਫਿਰ ਤੈਨੂੰ ਮੇਰੀ ਗੱਲ ਤਾਂ ਯਾਦ ਹੀ ਹੈ ਵੀ ਆਪਾਂ ਪੁਲਿਸ ਦੇ ਆਉਣ ਤੋਂ ਪਹਿਲਾਂ ਇਹਨਾਂ ਦੇ ਦੋ ਸੌ ਛੱਪਨ ਟੋਟੇ ਕਰਕੇ ਇਸ ਨਹਿਰ ਦੇ ਵਿੱਚ ਪਾ ਦੇਣੇ ਹੈ। ਉਸ ਤੋਂ ਬਾਅਦ ਦੋ ਸੌ ਸਤਾਵਨਵਾਂ ਟੋਟਾ ਤੁਹਾਨੂੰ ਨਹੀਂ ਲੱਭਣਾ, ਨਹਿਰ ਦੇ ਵਿੱਚ ਇਹਨਾਂ ਦਾ ਅਸਥੀ ਵਿਸਰਜਨ ਇੱਥੇ ਹੋ ਜਾਣਾ ਹੈ। ਬਾਅਦ ਦੇ ਵਿੱਚ ਰੋਂਦੀ ਫਿਰੀ ਕੁਰਲਾਂਦੀ ਫਿਰੀ। ਹੁਣ ਇੰਨਾ ਕਹਿ ਕੇ ਪਹਿਲਾਂ ਤਾਂ ਕੁੜੀ ਉਸਦਾ ਫੋਨ ਕੱਟਦੀ ਸੀ, ਫਿਰ ਅੱਜ ਮੁੰਡੇ ਨੇ ਉਸਦਾ ਫੋਨ ਕੱਟ ਦਿੱਤਾ ਅਤੇ ਰਣਜੀਤ ਜਿਹੜਾ ਹੈ ਉੱਥੇ ਬਹਿ ਕੇ ਆਰਾਮ ਨਾਲ ਨਹਿਰ ਦਾ ਪਾਣੀ ਪੀਣ ਲੱਗ ਪਿਆ। ਹੁਣ ਵਿਚਾਰੇ ਰਣਜੀਤ ਕੋਲ ਇੰਨੀਆਂ ਘੰਟੀਆਂ ਇੰਨੇ ਫੋਨ ਆ ਰਹੇ ਸਨ, ਕੁੜੀ ਦੇ ਸਾਰੇ ਰਿਸ਼ਤੇਦਾਰਾਂ ਦੇ, ਸਾਰੇ ਮਾਮੇ ਚਾਚੇ ਤਾਏ ਪੁਲਿਸ ਵਾਲਿਆਂ ਦੇ ਫੋਨ ਆ ਰਹੇ ਸਨ ਅਤੇ ਕਈ ਧਮਕਾ ਰਹੇ ਸਨ, ਕਈ ਉਸ ਨੂੰ ਵਾਸਤੇ ਪਾ ਰਹੇ ਸਨ ਅਤੇ ਕਈਆਂ ਦੇ ਉਸਨੇ ਫੋਨ ਨਹੀਂ ਚੱਕੇ। ਪਤਾ ਨਹੀਂ ਕਿਵੇਂ ਉਹਨਾਂ ਨੇ ਢਾਈ ਘੰਟਿਆਂ ਦੇ ਵਿੱਚ ਹੀ, ਚਾਰ ਘੰਟੇ ਦਾ ਤਾਂ ਸਮਾਂ ਦਿੱਤਾ ਸੀ, ਲੇਕਿਨ ਢਾਈ ਘੰਟੇ ਦੇ ਵਿੱਚ ਹੀ ਪੈਸੇ ਜਿਹੜੇ ਹੈ ਉਹ ਰਣਜੀਤ ਦੇ ਖਾਤੇ ਚੌਵੀ ਲੱਖ ਪੰਜਾਹ ਹਜ਼ਾਰ ਰੁਪਇਆ ਪਾ ਦਿੰਦੇ ਹਨ ਅਤੇ ਇੱਕ ਰੁਪਿਆ ਵੀ ਘੱਟ ਨਹੀਂ ਵਿਖਦਾ ਜਦੋਂ ਰਣਜੀਤ ਨੂੰ। ਹੁਣ ਉਹ ਸਹੁਰੇ ਅਤੇ ਸੱਸ ਨੂੰ ਛੱਡ ਦਿੰਦਾ ਹੈ ਅਤੇ ਕਹਿੰਦਾ ਹੈ ਜਾਓ ਭਾਜੋ, ਹੁਣ ਮੁੜ ਕੇ ਨਜ਼ਰ ਆਏ ਤਾਂ ਫਿਰ ਤੁਹਾਡੀ ਖੈਰ ਨਹੀਂ। ਉਹ ਉੱਥੋਂ ਭੱਜ ਜਾਂਦੇ ਹਨ। ਹੁਣ ਜਿਹੜੇ ਹੈ ਉਹ ਵਾਪਸ ਜਾ ਕੇ ਉਸ ਰਣਜੀਤ ਤੇ ਕੇਸ ਕਰ ਦਿੰਦੇ ਹਨ, ਲੇਕਿਨ ਕੇਸ ਤਾਂ ਉਸਨੇ ਪਹਿਲਾਂ ਹੀ ਬਹੁਤ ਦੇਖੇ ਸਨ। ਉਹ ਕਿਸੇ ਹੋਰ ਸਟੇਟ ਦੇ ਵਿੱਚ ਜਾ ਕੇ ਭਗੌੜਾ ਬਣ ਜਾਂਦਾ ਹੈ, ਉੱਥੇ ਰਹਿਣ ਲੱਗ ਪੈਂਦਾ ਹੈ। ਛੇ ਮਹੀਨੇ ਬੀਤ ਜਾਂਦੇ ਹਨ। ਹੁਣ ਉੱਥੇ ਭਗੌੜਾ ਹੁੰਦਾ ਹੈ ਅਤੇ ਹੁਣ ਉਸ ਨੂੰ ਲੱਗਦਾ ਹੈ ਵੀ ਸਾਰਾ ਮਾਮਲਾ ਠੰਡਾ ਹੋ ਗਿਆ ਹੈ, ਪੁਲਿਸ ਵੀ ਜਿਹੜੀ ਹੈ ਉਹ ਮੈਨੂੰ ਲੱਭ ਨਹੀਂ ਰਹੀ ਅਤੇ ਹੁਣ ਉਸ ਨੂੰ ਲੱਗਦਾ ਹੈ ਵੀ ਚਲੋ ਸੇਫ ਹੈ। ਹੁਣ ਇੱਕ ਨਵੇਂ ਨੰਬਰ ਤੋਂ ਆਪਣੀ ਪਤਨੀ ਨੂੰ ਦੁਬਾਰਾ ਫੋਨ ਲਗਾਉਂਦਾ ਹੈ। ਪਤਨੀ ਫੋਨ ਚੱਕਦੀ ਹੈ ਤੇ ਕਹਿੰਦਾ ਹੈ ਵੀ ਇਸ ਵਾਰ ਮੈਂ ਧਮਕੀ ਨਹੀਂ ਦੇ ਰਿਹਾ, ਇਸ ਵਾਰ ਦੁਬਾਰਾ ਤੇਰੇ ਮਾਪੇ ਮੈਂ ਚੁੱਕਣੇ ਹਨ, ਮੈਂ ਤੇਰੇ ਨਾਲ ਕੋਈ ਧੱਕਾ ਨਹੀਂ ਕੀਤਾ, ਤੂੰ ਵੀ ਜਾਣਦੀ ਹੈ, ਮੈਂ ਵੀ ਜਾਣਦਾ ਹਾਂ ਮੈਂ ਤੇਰੇ ਮਾਪੇ ਕਿਉਂ ਚੁੱਕੇ ਸੀ, ਇਹ ਸਭ ਕੋਈ ਲੁਕੀ ਗੱਲ ਨਹੀਂ ਹੈ, ਸਾਰੇ ਜਾਣਦੇ ਹਨ। ਅਤੇ ਤੇਰੇ ਮਾਪਿਆਂ ਨੂੰ ਕਹਿ ਵੀ ਕੱਲ੍ਹ ਤੱਕ ਜੇਕਰ ਮੇਰੇ ਕੇਸ ਜਿਹੜਾ ਹੈ ਵਾਪਸ ਨਹੀਂ ਹੋਇਆ ਤਾਂ ਫਿਰ ਉਸ ਤੋਂ ਬਾਅਦ ਅੰਜਾਮ ਬੁਰਾ ਹੋਵੇਗਾ, ਮੈਂ ਤਾਂ ਮਰਿਆ ਹੀ ਪਿਆ, ਮੈਂ ਜਿਹੜੇ ਤੇਰੇ ਮਾਪੇ ਜਿਹੜੇ ਹੈ ਉਹ ਵੀ ਨਾਲ ਲੈ ਕੇ ਡੁੱਬਣੇ ਹਨ। ਪਤਾ ਨਹੀਂ ਵਿਚਾਰਿਆਂ ਨੂੰ ਕੀ ਹੁੰਦਾ ਹੈ, ਰਾਤੋਂ ਰਾਤ ਵਕੀਲ ਦੀ ਰਾਏ ਲੈ ਕੇ ਅਤੇ ਕੇਸ ਜਿਹੜਾ ਹੈ ਵਾਪਸ ਲੈ ਲੈਂਦੇ ਹਨ। ਰਣਜੀਤ ਹੁਣ ਖੁਸ਼ ਸੀ ਕਿਉਂਕਿ ਉਸਦੇ ਪੈਸੇ ਮੁੜ ਗਏ ਸਨ। ਛੇ ਮਹੀਨਿਆਂ ਦੇ ਵਿੱਚ ਹੀ ਹੁਣ ਉਸਦਾ ਕੇਸ ਵੀ ਵਾਪਸ ਹੋ ਗਿਆ ਸੀ ਅਤੇ ਹੁਣ ਕਿਉਂਕਿ ਉੱਥੇ ਉਹਨੂੰ ਪੰਜਾਬ ਦੇ ਵਿੱਚ ਖਤਰਾ ਸੀ ਤਾਂ ਕਰਕੇ ਰਣਜੀਤ ਜਿਹੜਾ ਹੈ ਉਹ ਆਪਣਾ ਜਿਵੇਂ ਤਿਵੇਂ ਜਿੱਥੇ ਵੀ ਵੀਜ਼ਾ ਲੱਗਦਾ ਹੈ ਉੱਥੇ ਬਾਹਰਲੀ ਕੰਟਰੀ ਚਲਾ ਜਾਂਦਾ ਹੈ। ਹੁਣ ਇਟਲੀ ਬੈਠ ਕੇ ਉਹ ਉੱਥੇ ਵਧੀਆ ਵੀਡੀਓ ਕਾਲ ਲਗਾਉਂਦਾ ਹੈ ਪਤਨੀ ਨੂੰ ਅਤੇ ਕਹਿੰਦਾ ਹੈ, ਦੇਖੋ ਆ ਬੈਠਾ ਮੈਂ, ਜੋ ਹੁੰਦਾ ਤੇਥੋਂ ਕਰ ਲੈ, ਜੋ ਤੁਸੀਂ ਕੀਤਾ ਹੋ ਗਿਆ, ਮੇਰੇ ਨਾਲ ਤੂੰ ਮਾੜਾ ਕਰਨਾ ਚਾਹਿਆ, ਅੱਜ ਦੇਖ ਚਲੋ ਮੈਂ ਵੀ ਕਾਮਯਾਬ ਹੋ ਗਿਆ, ਜੇਕਰ ਉਦੋਂ ਤੂੰ ਨਾ ਮੁੱਕਰੀ ਹੁੰਦੀ ਤਾਂ ਆਪਾਂ ਦੋਹਾਂ ਨੇ ਇਕੱਠਿਆਂ ਕੈਨੇਡਾ ਬੈਠਾ ਹੋਣਾ ਸੀ ਅਤੇ ਅੱਜ ਦੇ ਕੀ ਦਿਨ ਆ ਗਿਆ ਹੈ। ਚਲੋ ਇੰਦਾ ਕਹਿੰਦੇ ਥੋੜ੍ਹੀ ਬਹੁਤਾ ਹੋਰ ਗੱਲਾਂ ਕਰਕੇ ਹੁਣ ਉਹ ਫੋਨ ਕੱਟ ਦਿੰਦਾ ਹੈ। ਉਸ ਤੋਂ ਬਾਅਦ ਉਹ ਇਹ ਗੱਲ ਮੀਡੀਆ ਦੇ ਵਿੱਚ ਲਾਈਵ ਹੋ ਕੇ ਦੱਸਦਾ ਹੈ ਅਤੇ ਬਾਕੀ ਮੁੰਡਿਆਂ ਨੂੰ ਸੂਹਾਂ ਦਿੰਦਾ ਹੈ ਅਤੇ ਕਹਿੰਦਾ ਹੈ ਵੀ ਦੇਖੋ, ਜੇਕਰ ਤੁਸੀਂ ਮਰਨਾ ਹੀ ਹੈ, ਦੋ ਚਾਰ ਨਾਲ ਲੈ ਕੇ ਡੁੱਬੋ, ਐਵੇਂ ਕੁੜੀਆਂ ਦੇ ਮਗਰ ਲੱਗ ਕੇ ਮਰਨਾ ਚੰਗੀ ਗੱਲ ਨਹੀਂ, ਬਹਾਦਰ ਬਣੋ ਅਤੇ ਜੇਕਰ ਤੁਸੀਂ ਸਾਰਾ ਕੁਝ ਆਪਣਾ ਗਵਾ ਬੈਠੇ ਹੋ ਤਾਂ ਇੰਨਾ ਕੰਮ ਨਾ ਕਰੋ, ਆਪਣੀਆਂ ਸਹੁਰਿਆਂ ਦੀ ਪੂੰਛਾਂ ਚੁਕਾ ਦਿਓ। ਇੰਨਾ ਸਭ ਕਹਿ ਕੇ ਉਹ ਜਿਹੜਾ ਹੈ ਲੋਕਾਂ ਤੋਂ ਲਾਈਵ ਹਟ ਜਾਂਦਾ ਹੈ ਅਤੇ ਲੋਕ ਵੀ ਉਸ ਤੋਂ ਕਾਫੀ ਪ੍ਰਭਾਵਿਤ ਹੁੰਦੇ ਹਨ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਸਾਡੇ Puchda Punjab Channel ਵੱਲੋਂ ਇਹ ਸੱਚੀ ਕਹਾਣੀ? ਨਾਮ ਅਸੀਂ ਤੁਹਾਨੂੰ ਪਤਾ ਹੈ ਬਦਲ ਦਿੱਤੇ ਹਨ, ਜਗ੍ਹਾ ਦਾ ਵੀ ਵੇਰਵਾ ਥੋੜਾ ਜਿਹਾ ਬਦਲ ਦਿੱਤਾ ਹੈ ਕਿਉਂਕਿ ਜਿਹੜੀ ਗੋਪਨੀयਤਾ ਬਣਾਈ ਰੱਖਣੀ ਜ਼ਰੂਰੀ ਹੈ। ਲੇਕਿਨ ਤੁਸੀਂ ਇਹ ਕਹਾਣੀ YouTube ਤੇ ਸਰਚ ਕਰਕੇ ਹੋਰਾਂ ਚੈਨਲਾਂ ਤੋਂ ਵੀ ਸੁਣ ਸਕਦੇ ਹੋ। ਬਿਲਕੁਲ ਸੱਚੀ ਕਹਾਣੀ ਤੁਹਾਡੇ ਲਈ ਲੈ ਕੇ ਆਏ ਹਾਂ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਕੀ ਰਣਜੀਤ ਨੇ ਜੋ ਸਹੁਰੇ ਪਰਿਵਾਰ ਅਤੇ ਉਸ ਕੁੜੀ ਨਾਲ ਕੀਤਾ, ਜਿਵੇਂ ਉਹਨਾਂ ਦੀ ਪੂੰਛਾਂ ਚੁਕਾਈਆਂ, ਸਹੀ ਕੀਤਾ ਜਾਂ ਗਲਤ, ਜਾਂ ਫਿਰ ਇਸ ਦੇ ਕੋਈ ਹੋਰ ਰਸਤੇ ਹੋ ਸਕਦੇ ਸਨ? ਦੱਸੋ ਜੀ ਕਮੈਂਟ ਦੇ ਵਿੱਚ, ਤੁਹਾਡੇ ਕਮੈਂਟ ਦਾ ਸਾਨੂੰ ਇੰਤਜ਼ਾਰ ਰਹੇਗਾ। ਜੇਕਰ ਤੁਸੀਂ ਸਾਡੇ ਚੈਨਲ Puchda Punjab ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਦਿਓ ਸਾਨੂੰ ਇਜਾਜ਼ਤ, ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।